ਹੈ ਜੀ, ਇਹ ਇੱਥੇ ਆ।
ਆਹ ਡਰਾਈਵਰ ਦਾ ਨੰਬਰ ਦੱਸਿਆ ਸੀ ਉਹਨੇ
ਹੂੰ, ਲੈ ਬਾਈ, ਤੇ ਆਹ ਡਰਾਈਵਰ ਦਾ ਨੰਬਰ ਸੀਗਾ ਤੇ ਆਹ ਬਾਈ ਦਾ ਬਚਾਅ ਹੋ ਗਿਆ ਬਾਈ,
ਨੱਬੇ ਆ ਆ ਪਰ ਆਪਣਾ ਆਪਣਾ ਬਚਾਅ ਆਪ ਰੱਖੋ, ਠੀਕ ਹੈ ਜੀ। ਪਾਉਣਾ ਦਿਮਾਗ ਤਾਂ ਉਸੇ ਟਾਈਮ ਠਣਕ ਗਿਆ ਸੀਗਾ।
ਥਨਕ ਗਿਆ।
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਵੀ ਇਦਾਂ ਕਿਸੇ ਨੇ ਕੀਤਾ ਸੀਗਾ, ਉਹਨੂੰ ਵੀ ਅਸੀਂ ਭਰੋਸਾ ਹੀ ਦਿੱਤਾ, ਪੈਸੇ ਨਹੀਂ ਦਿੱਤਾ।
ਸਹੀ ਹੈ ਜੀ, ਭਰੋਸਾ ਹੀ ਦੇਣਾ।
ਆਲੂ ਪਿਆਜ਼ ਦੋਨਾਂ 'ਚ ਸੁਧਾਰ ਹੋ ਜਾਏਗਾ,
ਬੱਲੇ ਬੱਲੇ ਬੱਲੇ, ਕਿਆ ਬਾਤ ਹੈ ਜੀ।
ਪਿਆਜ਼ 'ਚ ਵੀ ਸੁਧਾਰ ਹੋ ਜਾਏਗਾ ਅਗਲੇ ਹਫਤੇ।
ਅੱਛਾ ਹੋ ਜਾਏਗਾ ਜੀ, ਹਲੇ ਹੋਇਆ ਨਹੀਂ ਮਤਲਬ।
ਹੋਇਆ ਨਹੀਂ, ਥੋੜਾ ਜਿਹਾ ਕਰੰਟ ਆ ਜਾਏਗਾ ਲੇਕਿਨ ਥੋੜੀ ਮਾਰਕੀਟ।
ਸਹੀ ਹੈ ਜੀ। ਲੈ ਬਈ ਆਲੂ ਵਾਲੇ ਜਿਹੜੇ ਵੀਰ ਭਰਾ ਆਲੂ ਪਿਆਜ਼ ਇਹਨਾਂ ਕੋਲੇ ਮਾੜੀ ਥੋੜੇ ਤੇ ਹੁਣ ਮੁਸਕਰਾਹਟ ਆ ਜਾਣੀ ਚਿਹਰੇ ਤੇ ਬਾਈਆਂ ਦੇ, ਆਲੂ ਦੇ ਵਿੱਚ ਕਰੰਟ ਜਿਹੜਾ ਆ ਜਾਣਾ। ਇਹ ਵਿਆਹ ਆ ਗਈ, ਹੁਣ ਠੰਡ ਆ ਗਈ ਹੈ ਕਹਿੰਦੇ ਨੇੜੇ ਨੇੜੇ, ਤੇ ਪੰਦਰਾਂ ਵੀਹ ਦਿਨਾਂ ਠੰਡ ਪੈਣ ਲੱਗ ਪੈਣੀ। ਤੇ ਸ਼ਕਰਕੰਦੀ ਮਿੱਤਰੋ ਤੁਸੀਂ ਖਾਇਆ ਕਰੋ। ਕੀ ਰੇਟ ਜਾਂਦੀ ਬਾਈ?
ਪੱਚੀ ਤੋਂ ਤੀਹ।
ਪੱਚੀ ਤੋਂ ਤੀਹ ਰੁਪਏ। ਇੱਧਰ ਵੀ ਕਰ ਲਓ ਬਾਈ, ਕੋਈ ਨਹੀਂ। ਮੂਲੀਆਂ ਵਾਲੇ ਪਰੌਂਠੇ ਬਣਾਉਣਗੇ ਅੱਜ।
ਉਹ ਬਸ ਤੀਹ ਰੁਪਏ ਕਿਲੋ ਪਾਇਆ ਜੀ।
ਕੀ ਕੀ ਰੇਟ ਕਰਤੀ ਬਾਈ ਅੱਜ? ਤੀਹ ਰੁਪਏ ਕਿਲੋ ਚੱਕਦੀ ਜੇ। ਸਣੇ ਪੱਤੇ ਕਿ ਪੱਤੇ ਲਾ ਕੇ? ਪੱਤੇ ਵਿੱਚੇ ਦੇ ਲੈਣੇ। ਲੈ ਬਈ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਅੱਜ ਫੇਰ ਆਪਾਂ ਖੰਨੇ ਮੰਡੀ ਦੇ ਵਿੱਚ ਪਹੁੰਚ ਗਏ। ਚਾਰ ਅਕਤੂਬਰ ਦੋ ਹਜ਼ਾਰ ਪੱਚੀ ਜਿਹੜੀ ਹੋ ਗਈ ਆ ਬਾਈ, ਦੁਸਹਿਰੇ ਤੋਂ ਬਾਅਦ ਜਿਹੜਾ ਅੱਜ ਕਹਿੰਦੇ ਰੌਣਕ ਮੇਲਾ ਲੱਗਿਆ ਮੰਡੀ ਦੇ ਵਿੱਚ ਪੂਰਾ ਜੀ। ਅੱਜ ਕੁਰਬਲ ਕੁਰਬਲ ਜਿਹੜੀ ਹੋਈ ਜਾਂਦੀ ਹੈ, ਸ਼ਨੀਵਾਰ ਹੋ ਗਿਆ ਜਾਨੀ ਬਾਈ ਅੱਜ। ਤੇ ਵੇਖਿਓ ਤੁਸੀਂ ਅੱਜ ਕਹਿੰਦਾ ਸੀ ਨਾ ਸ਼ਨੀਵਾਰ ਨੂੰ ਗਾਹਕ ਜ਼ਿਆਦੇ ਹੁੰਦਾ ਹੈਗਾ ਮੰਡੀ ਦੇ ਵਿੱਚ, ਤੇਜ਼ੀ ਹੁੰਦੀ ਆ। ਕਿੰਨੇ ਕਿੰਨੇ ਰੁਪਈਏ ਤੇਜ਼ੀ ਆ ਬਾਈ, ਪਿਛਲੀ ਵੀਡੀਓ ਤੋਂ ਲੈ ਕੇ ਹੁਣ ਤੱਕ ਦੀ ਵੀਡੀਓ ਵੇਖ ਲਿਓ ਜੇ। ਪਿਛਲੀ ਵੀਡੀਓ 'ਚ ਮੰਦੀ ਕਿੰਨੀ ਸੀਗੀ ਦੁਸਹਿਰੇ ਵਾਲੇ ਦਿਨ, ਕੱਲ ਵੀ ਥੋੜੀ ਤੇਜ਼ੀ ਰਹੀ ਪਰ ਅੱਜ ਜ਼ਿਆਦਾ ਤੇਜ਼ੀ ਹੋਊਗੀ ਕਿਉਂਕਿ ਸ਼ਨੀਵਾਰ ਨੂੰ ਜਿਹੜਾ ਗਾਹਕ ਬਾਈ ਦੁੱਗਣਾ ਹੁੰਦਾਗਾ। ਲੈ ਬਈ ਆਜੋ ਕਰਾਂ ਦੀ ਬਾਈਆਂ ਦੇ ਨਾਲ ਕਰਦੇ ਹਾਂ ਗੱਲਬਾਤ ਵੀ ਜਿਵੇਂ ਅੱਜ ਗੋਭੀ ਵਗੈਰਾ ਜਿਹੜੀ ਬਾਈ, ਮਿਰਚਾਂ ਵਗੈਰਾ, ਹਰੀਆਂ ਮਿਰਚਾਂ ਤੇ ਹੋਰ ਬਾਕੀ ਕੀ ਕੀ ਵੈਰਾਈਟੀ ਵਿਕੀ ਜਾਂਦੀ ਹੈ। ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਨੂੰ ਵੀ ਇੱਕ ਦਿਨ ਫੋਨ ਆਇਆ ਸੀਗਾ, ਕੱਲ ਦੀ ਗੱਲ ਆ ਕਿ ਪਰਸੋਂ ਦੀ ਆ, ਪੰਦਰਾਂ ਸੌ ਰੁਪਈਆ ਫੇਰ ਇੱਕ ਬਾਈ ਕਹਿੰਦਾ ਕਹਿੰਦਾ ਗੂਗਲ ਪੇ ਕਰਦੀ ਤੇ ਮੁੜ ਕੇ ਮਾਰ ਜਾਂਦੇ ਬਲੌਕ ਭਰਾ ਨਾ। ਬਾਈ ਦਾ ਦਿਮਾਗ ਕੰਮ ਕਰ ਗਿਆ, ਬਾਈ ਨੇ ਮੌਕੇ ਤੇ ਪੈਸੇ ਪਾਏ ਨਹੀਂ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਭਰਾ?
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਕੀ ਕੀ ਗੱਲ ਹੋਈ ਸੀ ਉਦੋਂ ਜਿਹੜੀ ਤੁਸੀਂ ਦੱਸੀ ਜਾਂਦੇ ਆ?
ਕੱਲ ਦੀ ਗੱਲ ਹੈ ਜੀ, ਕੋਈ ਅਮਰਜੀਤ ਨਾਮ ਦਾ ਸੀਗਾ ਕੋਈ ਬੰਦਾ ਨਾਸਿਕ ਤੋਂ, ਸ਼ਿਵਪੁਰੀ ਤੋਂ, ਕਹਿੰਦਾ ਮੈਂ ਟਮਾਟਰ ਪਾਣਾ ਹੈ ਜੀ।
ਠੀਕ ਹੈ ਜੀ, ਸਹੀ ਹੈ, ਸਹੀ ਹੈ ਜੀ,
ਤੇ ਪਹਿਲਾਂ ਉਹਨੇ ਕਿਹਾ ਜੀ ਇਹ ਮੈਂ ਸਰਹੰਦ ਦੇ ਫਲਾਣੇ ਆੜ੍ਹਤੀ ਤੇਰਾ ਨੰਬਰ ਦਿੱਤਾ ਹੈ, ਮੇਰੇ ਲਿੰਕ 'ਚ ਨਹੀਂ ਹੈਗਾ, ਮੈਂ ਉਹਨੂੰ ਜਾਣਦਾ, ਉਹ ਮੇਰੇ ਉਹ ਪਰ ਉਹ ਮੈਨੂੰ ਨਹੀਂ ਜਾਣਦਾ।
ਸਹੀ ਹੈ ਜੀ, ਠੀਕ ਹੈ ਜੀ,
ਜਦ ਉਹਨੇ ਜ਼ਿਕਰ ਕੀਤਾ, ਮੈਂ ਕਿਹਾ ਯਾਰ ਇਹ ਬੰਦਾ ਤਾਂ ਮੈਂ ਉਹ ਜਾਣਦਾ, ਮੇਰੀ ਗੱਲਬਾਤ ਹੀ ਨਹੀਂ ਹੈਗੀ। ਮੈਂ ਦਿਮਾਗ ਤੋਂ ਉਸੇ ਟਾਈਮ ਠਣ ਗਿਆ, ਮੈਂ ਕਿਹਾ ਯਾਰ ਕੋਈ ਗੱਲਬਾਤ ਹੈਗੀ, ਚਲੋ ਕੋਈ ਗੱਲ ਨਹੀਂ।
ਹਾਂਜੀ, ਹੂੰ,
ਤੂੰ ਕਹਿੰਦਾ ਕਹਿੰਦਾ ਮੈਂ ਗੱਡੀ ਕੱਢਣ ਲੱਗਿਆ ਤੇ ਟਮਾਟਰ ਵੇਚ ਵੇਚ ਲਿਓ। ਮੈਂ ਕਿਹਾ ਠੀਕ ਹੈ ਜੀ। ਤੇ ਸ਼ਾਮੀ ਸ਼ਾਮ ਨੂੰ ਉਹਨੇ ਕਿਹਾ ਡਰਾਈਵਰ ਦਾ ਨੰਬਰ ਸੈਂਡ ਕਰਤਾ ਤੇ ਆਹ ਡਰਾਈਵਰ ਦਾ ਨੰਬਰ ਹੈ ਜੀ, ਤੇ ਇਹਦੇ ਨਾਲ ਗੱਲ ਕਰ ਲਈ ਤੇ ਸਵੇਰੇ ਆਪਣਾ ਜ਼ਰਾ ਤੇਰੇ ਟਾਈਮ ਨਾਲ ਆ ਕੇ ਮਾੜਾ ਸਹੀ ਢੰਗ ਨਾਲ ਵੇਚ ਲਿਓ ਤੇ ਤੁਹਾਡੇ ਕੋਲ ਮਤਲਬ ਮਾਲ ਪਹੁੰਚਦਾ ਹੋ ਜੂ।
ਸਹੀ ਹੈ ਜੀ,
ਠੀਕ ਹੈ ਜੀ।
ਹਾਂ,
ਸ਼ਾਮੀ ਸੱਤ ਸਾਢੇ ਸੱਤ ਵਜੇ ਉਹਦਾ ਫੋਨ ਆਇਆ ਵੀਰ ਦਾ, ਆ ਜਿਹੜਾ ਫਰੋਡੀਆ ਸੀਗਾ, ਤੇ ਉਹਦਾ ਫੋਨ ਆਇਆ, ਕਹਿੰਦੇ ਵੀ ਇਹ ਕਹਿੰਦਾ ਡਰਾਈਵਰ ਕੋ ਨਾ ਪੇਮੈਂਟ ਘੱਟ ਉਹਨੇ ਤੇਲ ਪਾਉਣਾ, ਇੱਕ ਪੰਦਰਾਂ ਸੌ ਰੁਪਏ ਦੇ।
ਸਹੀ ਹੈ ਜੀ, ਹਾਂ
ਦਿਮਾਗ ਤੋਂ ਉਸੇ ਟਾਈਮ ਪਰਮਾਤਮਾ ਨੇ ਲਾਜ ਰੱਖ ਲਈ, ਜੇ ਸੱਚੀ ਗੱਲ ਪੁੱਛੇ, ਜੇ ਸਾਡੀ ਕੋਈ ਔਕਾਤ ਨਹੀਂ, ਅਸੀਂ ਕੁਝ ਕਰਕੇ ਦਿਖਾ ਦਾਂਗੇ।
ਹਾਂ, ਸਹੀ ਹੈ ਜੀ।
ਨਹੀਂ, ਸੱਚੀ ਗੱਲ ਹੈ, ਇਹ ਪ੍ਰਮਾਤਮਾ ਦੇ ਦੇਣਾ ਉਹ।
ਹਾਂ, ਰੱਬ ਨੇ ਦਿਮਾਗ ਘੁਮਾਤਾ ਉਧਰ ਨੂੰ।
ਨਾ ਨਾ ਨਾ, ਆਪਣਾ ਆਪਣੀ ਕੋਈ ਆਪਣੀ ਕੋਈ ਔਕਾਤ ਨਹੀਂ, ਕੋਈ ਨਵਾਂ ਕੰਮ ਕਰ ਲਾਂਗੇ। ਪ੍ਰਮਾਤਮਾ ਦੀ ਰਜ਼ਾ ਸੀ, ਉਹਨੇ ਬਚਾਇਆ, ਬਿਲਕੁਲ ਕੋਈ ਸ਼ੱਕ ਨਹੀਂ ਵੀ ਉਹਨੇ ਬਿਲਕੁਲ ਬਿਲਕੁਲ ਉਹਨੇ ਪੰਦਰਾਂ ਸੌ ਰੁਪਏ ਦਾ ਪਾਇਆ, ਪੰਦਰਾਂ ਸੌ ਰੁਪਏ ਕਹਿੰਦਾ ਪਾ ਦੇ।
ਸਹੀ ਹੈ ਜੀ। ਫਿਰ ਤੁਸੀਂ ਮਤਲਬ ਉਹਨੂੰ ਕਿਹਾ ਵੀ ਫੇਕ ਪਾ ਕੇ। ਹਾਂਜੀ,
ਫਿਰ ਉਹਨੂੰ ਵੀ ਮੈਂ ਭਰੋਸਾ ਹੀ ਦਿੱਤਾ, ਮੈਂ ਪੈਸਾ ਨਹੀਂ ਦਿੱਤਾ, ਇੱਕ ਰੁਪਏ ਇੱਕ ਰੁਪਏ ਵੀ ਨਹੀਂ ਦਿੱਤਾ, ਭਰੋਸਾ ਹੀ ਦਿੱਤਾ ਸੀਗਾ।
ਸਹੀ ਹੈ, ਭਰੋਸਾ ਦਿੱਤਾ।
ਪੰਦਰਾਂ ਸੌ ਦਾ ਫੀਲਡ ਵਾਲਾ, ਉਹਨੂੰ ਇੱਕ ਸਕਰੀਨਸ਼ਾਟ ਭੇਜਿਆ, ਮੈਂ ਕਿਹਾ ਯਾਰ ਪੇਮੈਂਟ ਮੇਰੇ ਕੋਲ ਤਾਂ ਚਲੀ ਗਈ। ਉਹ ਕਹਿੰਦਾ ਆਈ ਨਹੀਂ।
ਹੂੰ
ਮੈਂ ਕਿਹਾ ਯਾਰ ਮੈਂ ਫੇਰ ਦੁਬਾਰਾ ਕੋਸ਼ਿਸ਼ ਕਰਦਾ। ਫਿਰ ਮੈਂ ਕਿਹਾ ਇੱਕ ਰੁਪਏ ਪਾ ਦਾਂ, ਇੱਕ ਦਾ ਫੇਰ ਫੀਲਡ ਦਾ ਪਾਇਆ ਉਹਨੂੰ ਮੈਂ।
ਹਾਂ, ਸਹੀ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਫਿਰ ਕਹਿੰਦਾ ਯਾਰ ਪੇਮੈਂਟ, ਮੈਂ ਕਿਹਾ ਮੈਂ ਕਿਸੇ ਦੁਕਾਨ ਤੋਂ ਪਾਉਣਾ। ਦਿਮਾਗ ਤਾਂ ਉਸੇ ਟਾਈਮ ਠਣਕ ਗਿਆ ਸੀਗਾ।
ਥਣਕ ਗਿਆ।
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਵੀ ਇਦਾਂ ਕਿਸੇ ਨੇ ਕੀਤਾ ਸੀਗਾ, ਉਹਨੂੰ ਵੀ ਅਸੀਂ ਭਰੋਸਾ ਹੀ ਦਿੱਤਾ, ਪੈਸੇ ਨਹੀਂ ਦਿੱਤਾ।
ਸਹੀ ਹੈ ਜੀ। ਭਰੋਸਾ ਹੀ ਲੈਣਾ ਚਾਹੀਦਾ ਬਈ, ਹਨਾ।
ਅਸੀਂ ਭਰੋਸਾ ਦਿੰਦੇ ਆ, ਭਰੋਸਾ ਹੀ ਦਿੱਤਾ ਉਹਨੂੰ।
ਹਾਂ, ਨਹੀਂ ਤੇ ਬਾਈ ਦਾ ਦਿਮਾਗ ਕੰਮ ਕਰ ਗਿਆ ਵੀਰੋ।
ਹਾਂ ਹਾਂ, ਭਰੋਸਾ ਹੀ ਦਿੱਤਾ,
ਤੇ ਬਾਕੀ ਹੈ ਨਾ, ਕਈ ਵੀਰਾਂ ਨਾਲ ਠੱਗੀ ਹੋ ਵੀ ਜਾਂਦੀ ਹੁੰਦੀ ਹੈ।
ਬਿਲਕੁਲ ਹੋ ਵੀ ਸਕਦੀ ਹੈ।
ਬਾਈ ਬਾਈ ਨੇ ਪਾ ਵੀ ਦੇਣਾ ਸੀ ਪੰਦਰਾਂ ਸੌ ਰੁਪਈਆ।
ਹਾਂ ਜੀ, ਤੇ ਮੰਨ ਲਓ ਕਿਸੇ ਲਾਲਚ ਵਿੱਚ ਨਹੀਂ ਆਣਾ ਕਿਸੇ ਵੀਰ ਭਰਾਵਾਂ ਨੇ, ਆੜਤੀ ਭਰਾਵਾਂ ਨੇ।
ਹਾਂ,
ਤੇ ਮੰਨ ਲਓ ਲੋਕ ਬੜੇ ਚਤੁਰ ਲੋਕ ਨੇ, ਚਤੁਰ ਯੋਗ ਹੈ।
ਚਦਰ ਨੇ ਚਦਰੀ ਆ, ਤੇ ਆਪ ਵੀ ਚਦਰ ਹੀ ਰਹਿਣਾ ਪੈਂਦਾ ਜੀ।
ਤੇ ਹਾਂ, ਚਤੁਰ ਯੋਗ ਨਾ ਨਾ ਚਤੁਰ ਦਾ ਪਰਮਾਤਮਾ ਲਾਜ ਰੱਖ ਲਈ, ਬਹੁਤ ਵੱਡੀ ਗੱਲ ਆ। ਮੈਂ ਤਾਂ ਹੋਰ ਕੋਈ ਕਿਸੇ ਹੋਰ ਨਾਲ ਵੀ ਹੋ ਸਕਦਾ, ਸਾਡੇ ਨਾਲ ਪੰਦਰਾਂ ਸੌ ਦੀ ਹੈ, ਕਿਸੇ ਨਾਲ ਪੰਦਰਾਂ ਹਜ਼ਾਰ ਦਾ ਵੀ, ਡੇਢ ਲੱਖ ਦਾ ਵੀ ਹੋ ਸਕਦਾ, ਪਰ ਆਪਣਾ ਬਚਾਅ ਆਪ ਰੱਖੋ।
ਸਹੀ ਹੈ ਜੀ। ਹਾਂ, ਪੰਦਰਾਂ, ਸਹੀ ਹੈ ਬਾਈ। ਲੈ ਬਈ, ਕੋਈ ਵੀ ਇਹੋ ਜਿਹਾ ਤੁਹਾਨੂੰ ਨਾ ਲੱਗਦਾ ਵੀ ਸ਼ੱਕੀ ਬੰਦਾ, ਤੇ ਪੇਮੈਂਟ ਕਿਸੇ ਨੇ ਨਹੀਂ ਕਰਨੀ ਹੁੰਦੀ ਆਨਲਾਈਨ, ਕਿਉਂਕਿ ਬੰਦਾ ਐ ਗਾਂਹ ਦੀ ਗਾਂਹ ਗਾਂਹ ਦੀ ਗਾਂਹ।
ਬਿਲਕੁਲ। ਆ ਆ ਵੀਰ, ਆ ਨੰਬਰ ਵੀ ਦੇਖ ਲਓ ਉਹਦਾ ਵੀਰ ਦਾ ਨੰਬਰ, ਉਹ ਵੀਰ ਦਾ ਹੈਗਾ।
ਨੰਬਰ ਨੰਬਰ ਵੀ ਵਿਖਾ ਦਿੰਦਾ ਤੁਹਾਨੂੰ ਕਿਹੜਾ ਸੀ, ਜੇ ਇਹੋ ਜਿਹਾ ਨੰਬਰ ਆਉਂਦਾ ਹਨਾ।
ਇੱਕ ਮਿੰਟ, ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਬਾਕੀ ਕਿਸੇ ਨੰਬਰ ਤੋਂ ਵੀ ਆ ਸਕਦਾ। ਫਿਲਹਾਲ ਜਿਹੜੇ ਹਾਂ ਜਿਹੜੇ ਬਾਈ ਨੂੰ ਨੰਬਰ ਤੋਂ ਆਇਆ, ਆਹ ਨੰਬਰ,
ਕਿਸੇ ਵੀ ਹੋ, ਇਹ ਵੀ ਹੋ ਸਕਦਾ, ਕੋਈ ਹੋਰ ਵੀ ਨੰਬਰ ਹੋ ਸਕਦੇ, ਨਵੇਂ ਨੰਬਰ ਨੇ। ਆ ਛਿਆਸੀ ਜ਼ੀਰੋ ਸੱਤਰ ਪੈਂਹਠ ਜ਼ੀਰੋ ਪਚਾਨਵੇਂ,
ਇਹ ਇਹਦਾ ਸਕਰੀਨਸ਼ਾਟ ਕੱਢਿਆ ਜੀ। ਆਹ ਦੇਖਿਓ ਬਾਈ, ਆਹ ਪਈਆਂ ਪੇ।
ਆ ਛਿਆਸੀ, ਆ ਸਕਰੀਨਸ਼ਾਟ ਆ, ਪੇਮੈਂਟ ਆ, ਮੈਂ ਇੱਕ ਰੁਪਏ ਪਾਇਆ ਪੰਦਰਾਂ ਸੌ ਰੁਪਏ ਸਕਰੀਨਸ਼ਾਟ ਦਿੱਤਾ, ਭਰੋਸਾ ਦਿੱਤਾ ਸੀ, ਪੈਸੇ ਨਹੀਂ ਦਿੱਤਾ।
ਹਾਂਜੀ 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 ਹਾਂ, ਛਿਆਸੀ ਜ਼ੀਰੋ ਸੱਤਰ ਆਪਣਾ ਤੇ ਪੈਂਹਠ ਜ਼ੀਰੋ ਪਚਾਨਵੇਂ।
ਪੈਂਹਠ ਜ਼ੀਰੋ ਪਚਾਨਵੇਂ। ਇੱਕ ਆ ਡਰਾਈਵਰ ਦਾ ਨੰਬਰ ਦੱਸਿਆ ਸੀ ਉਹਨੇ ਵੀਰ ਨੇ, ਹਾਂ ਆ ਹੈਗਾ ਉਹਦਾ ਨੱਬੇ ਪੰਜ ਸੌ ਛੱਤੀ ਪੈਂਤੀ ਇੱਕ ਸੌ ਤਿੰਨ।
ਹਾਂਜੀ, ਸਹੀ ਹੈ ਜੀ। ਇਹ ਇੱਥੇ ਆ।
ਆ ਡਰਾਈਵਰ ਦਾ ਨੰਬਰ ਦੱਸਿਆ ਸੀ ਉਹਨੇ,
ਹੂੰ, ਲੈ ਬਾਈ, ਤੇ ਆਹ ਡਰਾਈਵਰ ਦਾ ਨੰਬਰ ਸੀਗਾ ਤੇ ਆਹ ਬਾਈ ਦਾ ਬਚਾਅ ਹੋ ਗਿਆ ਬਾਈ।
ਨੱਬੇ ਆ ਆ ਮੈਂ ਦੱਸਾਂ। ਪਰ ਆਪਣਾ ਆਪਣਾ ਬਚਾਅ ਆਪ ਰੱਖੋ, ਠੀਕ ਹੈ ਜੀ।
ਤੇ ਬਹੁਤ ਵਧੀਆ ਯਾਰ ਬਾਈ, ਆ ਪਤਾ ਨਹੀਂ।
ਦੋ ਸਾਲ ਪਹਿਲਾਂ ਕਿਸੇ ਲਸਣ ਦੀ ਵੀ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਇੱਥੋਂ ਨਿਕਲ ਗਿਆ ਬੰਦਾ, ਦੁਪਹਿਰ ਨੂੰ ਲਸਣ ਲੈ ਕੇ ਲੈ ਗਿਆ ਉਹ।
ਹੂੰ,
ਤੇ ਚਲੋ ਪੁਰਾਣੀ ਗੱਲ ਹੈ, ਛੱਡੋ, ਪਰ ਫਿਰ ਆਪਣਾ ਬਚਾਅ ਆਪ ਰੱਖੋ।
ਸੋ ਜਿਹੜੇ ਵੀ ਹਾਂ, ਸੋ ਸਾਰੇ ਵੀਰ ਭਰਾ ਆੜਤੀਆਂ ਨੂੰ ਬੇਨਤੀ ਹੈ, ਜਿਹਦਾ ਵੀ ਆਪਾਂ ਨੰਬਰ ਵੀਡੀਓ 'ਚ ਦਿੰਨੇ, ਜੇ ਬਾਹਰੋਂ ਵੀ ਤੁਹਾਡੇ ਨਾਲ ਕੋਈ ਵੀ ਇੱਥੇ ਫਰੋਡ ਕਰਨ ਦੀ ਕੋਸ਼ਿਸ਼ ਕਰਦਾ ਤਾਂ ਮੇਰਾ ਵੀਰ ਸੁਚੇਤ ਰਿਹਾ ਕਰੋ, ਐਵੇਂ ਕਿਸੇ ਨੂੰ ਪੈਸੇ ਨਾ ਪਾਇਓ ਜੀ ਐਡਵਾਂਸ। ਵਾਰ-ਵਾਰ ਨੇ ਅੱਗੇ ਵੀ ਵੀਡੀਓ ਬਣਾਈ ਆ, ਹੁਣ ਵੀ ਇਹੀ ਆਖੀ ਜਾਂਦੇ। ਹੋਰ ਭਰਾ, ਅੱਜ ਬਾਈ ਤੇਜ਼ੀ ਆ ਫਿਰ ਪੂਰੀ?
ਬਿਲਕੁਲ, ਅੱਜ ਗਾਹਕ ਹੈਗਾ ਠੀਕ ਆ, ਕੱਲ ਗਾਹਕ ਘੱਟ ਸੀਗਾ।
ਸਹੀ ਹੈ ਜੀ। ਕੱਲ ਗਾ ਘੱਟ ਸੀਗਾ ਜੀ।
ਬਿਲਕੁਲ।
ਅੱਜ ਮਿਰਚ ਵਿਕੀ ਹੈ ਜੀ ਪੰਜਾਹ ਪੰਜਾਹ ਰੁਪਏ ਕਿਲੋ ਮਿਰਚ ਵਿਕੀ ਆ। ਗੋਭੀ ਵੇਖ ਲਓ ਬਾਈ ਸਾਹਮਣੇ, ਗੋਭੀ ਦੀ ਕੁਆਲਿਟੀ 'ਚ ਥੋੜਾ ਥੋੜਾ ਸੁਧਾਰ ਆਉਣਾ ਸ਼ੁਰੂ ਹੋ ਗਿਆ ਯਾਨੀ।
ਹੂੰ ਆ ਦੇ ਆ ਦੇ ਮਿਰਚ ਦੇਖ, ਰਸ਼ ਦੇਖੋ, ਜਾ ਜਾ ਉੱਥੇ ਗੇੜਾ ਮਾਰ ਲਓ।
ਸਹੀ ਹੈ ਜੀ। ਲੈ ਲੈ ਬਾਈ ਪੰਜਾਹ ਵਾਲੀ। ਇਧਰ ਗੋਭੀ ਦੇ ਬਾਰੇ ਵੀ ਗੱਲਬਾਤ ਕਰਦੇ, ਬਾਕੀ ਹੋਰ ਵੀ ਰੇਟ ਗਣਾਉਣੇ ਆ, ਫਿਲਹਾਲ ਉਧਰ ਕਿਹੜਾ।
ਉਹ ਗੋਭੀ ਦੱਸੋ, ਗੋਭੀ ਦਿਖਾ ਦੇ।
ਹਾਂ ਲੈ ਬਾਈ, ਇਧਰ ਬਾਈ ਦੇ ਲਾਈ ਆ ਮੈਕ ਤੇ ਬਾਈ ਅੱਜ ਕੀ ਕੀ ਰੇਟ ਕੀ ਵਾਲਾ ਬਾਈ? ਠੀਕ ਠਾਕ ਹੈ ਜੀ, ਸਿੱਧਾ ਕਹਿਮਾ ਵਧੀਆ ਬਾਈ।
ਵੀਰ ਜੀ ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ? ਹਾਂਜੀ ਵਧੀਆ ਵੀਰੇ, ਠੀਕ।
ਕੀ ਰੇਟ ਵੇਚੀ ਹੈ ਨਾ ਅੱਜ ਗੋਭੀ ਫਿਰ?
ਅੱਜ ਗੋਭੀ ਵੀਰੇ ਪਹਿਲਾਂ ਸਵੇਰੇ ਪੈਂਤੀ ਤੋਂ ਲੈ ਕੇ ਪੱਚੀ ਰੁਪਏ ਤੱਕ ਆ।
ਸਹੀ ਹੈ ਜੀ,
ਸਵੇਰੇ ਜਿਹੜਾ ਵਧੀਆ ਮਾਲ ਦੀ ਉਹ ਪੈਂਤੀ ਰੁਪਏ ਵਿਕ ਗਿਆ, ਬਾਅਦ ਚ ਮਾਹੌਲ ਠੰਡਾ ਥੋੜਾ ਜਿਹਾ ਤੇ ਹੁਣ ਪੱਚੀ ਕੁ ਰੁਪਏ ਚੱਲਦੀ ਪਈ ਹੈ ਜੀ।
ਮਾਹੌਲ ਠੰਡਾ ਪੈ ਗਿਆ ਜੀ। ਪੱਚੀ ਕੁ ਰੁਪਈਏ ਦੇ ਨੇੜੇ ਤੇ ਜਿਹੜੀ ਬਾਈ ਗੋਭੀ ਹੁਣ ਵਿਕੀ ਜਾਂਦੀ ਹੈ, ਵੈਸੇ ਪੈਂਤੀ ਚਾਲੀ ਪੰਤਾਲੀ ਵਿਕੀ ਹੈ ਬਾਈ ਅੱਜ।
ਹਾਂਜੀ ਅੱਜ ਜੀ, ਹਾਂਜੀ ਸਟਾਰਟਿੰਗ ਵੇਲੇ ਚਾਲੀ ਕੁ ਰੁਪਏ ਵਿਕੇ ਵੀਰ ਜੀ, ਚਾਲੀ ਤੋਂ ਲੈ ਕੇ ਫਿਰ ਬਾਅਦ ਚ ਜਿਹੋ ਜਿਹਾ ਮਾਹੌਲ ਆ ਵੀਰ ਜੀ ਉਹ ਵਾਲਾ ਵਿਕਦੀ ਪਈ ਆ, ਬਾਕੀ ਕੁਆਲਿਟੀ ਦੇ ਸਿਰ ਤੇ ਆ ਵੀਰ ਜੀ।
ਸਹੀ ਹੈ ਜੀ। ਹਾਂ, ਬਾਕੀ ਕੁਆਲਿਟੀ ਦੇ ਸਿਰ ਤੇ ਆ ਬਾਈ ਹਨਾ। ਗੋਭੀ ਦਸ ਵਾਲੀ ਵੀ ਪਈ ਆ, ਤੁਹਾਨੂੰ ਵਿਖਾ ਦਿੰਦੇ ਆ, ਇੱਧਰ ਦਸ ਵਾਲੀ ਵੀ ਪਈ ਹੈ ਤੇ ਗੋਭੀ ਚੰਗੀ ਵੀ ਪਈ ਹੈ ਪੂਰੀ, ਪੈਂਤੀ ਪੈਂਤੀ ਯਾਨੀ ਪੈਂਤੀ ਪੈਂਤੀ ਚਾਲੀ ਚਾਲੀ ਰੁਪਈਏ ਜਿਹੜਾ ਗੋਭੀ ਦਾ ਰੇਟ ਭਰਾ ਹੈਗਾ ਬਾਈ।
ਗੋਭੀ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਪਈਆਂ ਨੇ ਵੀਰ ਜੀ। ਹਾਂਜੀ, ਬਾਕੀ ਥੋੜਾ ਵਿਆਹ ਵਾਲਾ ਪ੍ਰੋਗਰਾਮ ਵਾਲਾ ਲੈ ਜਾਂਦਾ ਜੀ, ਨਾਰਮਲ ਗਾਹਕ ਥੋੜਾ ਜਿਹਾ ਘੱਟ ਲੈਂਦਾ ਇਹਨੂੰ, ਕਿਉਂ ਵਧੀਆ ਕੁਆਲਿਟੀ ਹੈ ਨਹੀਂ ਇੰਨੀ ਇਸ ਵਾਰ ਵੀ ਜਿਹੋ ਜਿਹਾ ਮਾਲ ਆ ਉਸ ਹਿਸਾਬ ਨਾਲ ਜੀ।
ਸਹੀ ਹੈ ਜੀ। ਹਾਂ, ਤੇ ਪਰ ਗੋਭੀ ਹੁਣ ਅੱਗੇ ਨਾਲ ਕੁਆਲਿਟੀ ਸੁਧਾਰ ਹੋ ਗਿਆ ਬਾਈ, ਅੱਗੇ ਨਾਲ ਸੁਧਾਰ ਹੋ ਗਿਆ।
ਹਾਂਜੀ, ਅੱਗੇ ਨਾਲ ਸੁਧਾਰ ਹੋ ਗਿਆ ਵੀਰ ਜੀ।
ਹੋਰ ਬਾਈ ਆਪਣਾ ਮੇਨ ਗੋਭੀ ਦਾ ਹੀ ਆ ਜਾਂਦਾ ਜਿਹੜਾ ਆਪਣਾ ਆਪਣਾ ਕੰਮ।
ਹਾਂਜੀ ਵੀਰੇ, ਆਪਣੇ ਕੋਲ ਸਿਸਟਮ ਗੋਭੀ ਵਾਲਾ ਜੀ, ਇਹ ਸਾਰੀ ਤਿੰਨ ਨੰਬਰ ਦੁਕਾਨ ਆਪਣੀ ਜੀ, ਦੇਵਾ ਰਾਮ ਐਂਡ ਸੰਸ।
ਸਹੀ ਹੈ ਬਾਈ। ਬਾਕੀ ਹੋਰ ਵੀ ਹੋਰ ਵੀ ਵੈਰਾਈਟੀਆਂ। ਸਹੀ ਹੈ, ਤਿੰਨ ਨੰਬਰ ਦੁਕਾਨ ਤੇ ਖੜੇ ਆ, ਦੇਵਾ ਰਾਮ ਐਂਡ ਸੰਸ ਹੈ ਨਾ। ਬਾਕੀ ਮੈਂ ਨੰਬਰ ਵੀ ਦੇ ਦਿੰਦਾ, ਨੜਿਨਵੇਂ ਅੱਠ ਬਿਆਸੀ ਉਨਾਹਠ ਜ਼ੀਰੋ ਜ਼ੀਰੋ ਛੇ, ਨੜਿਨਵੇਂ ਅੱਠ ਬਿਆਸੀ ਉਨਾਹਠ ਜ਼ੀਰੋ ਜ਼ੀਰੋ ਛੇ ਬਾਈ ਦਾ ਨੰਬਰ ਹੈ, ਕਨੈਕਟ ਕਰ ਲਿਓ ਬਾਈ।
ਨੜਿਨਵੇਂ ਅੱਠ ਬਿਆਸੀ ਉਨਾਹਠ ਜ਼ੀਰੋ ਜ਼ੀਰੋ ਛੇ।
ਹੋਰ ਭਰਾ ਠੀਕ ਹੈ ਜੀ, ਸਿਹਤਾਂ ਕਹਿਮਾ ਵਧੀਆ ਲੈ ਬਾਈ।
ਹਾਂਜੀ ਠੀਕ ਆ ਵੀਰ ਜੀ, ਹਾਂਜੀ ਠੀਕ ਆ ਵੀਰ।
ਤੇ ਅੱਜ ਬਾਈ ਹੋਰ ਵੀ ਵੈਰਾਈਟੀਆਂ ਜਿਹੜੀਆਂ ਰਹੀਆਂ, ਗੋਭੀ ਦਾ ਰੇਟ ਹੋ ਗਿਆ ਜੀ ਇਧਰ ਹਨਾ। ਤੇ ਬਾਕੀ ਫਰਾਡ ਵਾਲੇ ਗੱਲ ਕੀਤੀ ਹੈ ਤੇ ਮੇਰਾ ਵੀਰ ਭਰਾ ਧਿਆਨ ਦਿਓ ਜੇ। ਤੇ ਆਜੋ ਕਰਾਂ ਦੀ ਹੋਰ ਰੇਟ ਵਗੈਰਾ ਜਿਹੜੇ ਮਿਰਚ ਦੇ ਰੇਟ ਜਾਨੀ ਪੰਜਾਹ ਪੰਜਾਹ ਰੁਪਈਏ ਕਿਲੋ ਦੇ ਹਿਸਾਬ ਨਾਲ ਮਿਰਚ ਜਿਹੜੀ ਅੱਜ ਚਾਲੀ ਚਾਲੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਰੁਪਈਏ ਕਿਲੋ ਦੇ ਹਿਸਾਬ ਨਾਲ ਜਿਹੜੀ ਮਿਰਚ ਜਿਹੜੀ ਵਿਕੀ ਜਾਂਦੀ ਹੈ ਬਾਈ। ਗੋਭੀ ਹੋ ਗਈ ਹੈ ਜੀ, ਮਿਰਚ ਹੋ ਗਈ ਹੈ। ਹੋਰ ਬਾਈ ਇਹਦਾ ਕੀ ਰੇਟ ਅੱਜ?
ਹਾਂਜੀ, ਸ਼ਿਮਲਾ ਜੀ ਇਹ ਹੈ ਕੱਲ ਦੀ ਪਈ ਹੈ, ਦਾਗੀ ਹੋ ਗਈ ਥੋੜੀ ਇਹ, ਮਤਲਬ ਹੈ ਚੰਗੀ ਦਾ ਹੈਗਾ ਪੈਂ ਸੱਠ ਤੋਂ ਲੈ ਕੇ ਸੱਤਰ ਰੁਪਏ ਦਾ ਹੈਗਾ।
ਇਹਦਾ ਕੀ ਰੇਟ ਹੈ ਸ਼ਿਮਲਾ ਮਿਰਚ ਦਾ? ਠੀਕ ਹੈ, ਵੈਸੇ ਚੰਗੀ ਦਾ ਰੇਟ ਹੈਗਾ, ਚੰਗੀ ਦਾ ਰੇਟ
ਇਹ ਹੈ ਕਿ ਤਕਰੀਬਨ ਪੈਂਤੀ ਪੈਂਤੀ ਵਿਕੇ, ਚਾਲੀ ਵਿਕੇ।
ਸਹੀ ਹੈ। ਲੈ ਬਾਈ, ਹਾਂ
ਮੈਂ ਮੌਕਾ ਚੌਕਾ ਦੇਖ ਰਿਹਾ, ਮੈਂ ਦਾਗੀ ਹੋ ਗਈ ਨਾ, ਦਿਖਾ ਦੋ ਦਾਗੀ ਦੀ ਨਹੀਂ, ਦਾਗੀ ਹੋ ਗਈ ਮੈਨੂੰ ਕੱਲ ਦੀ ਹੈ, ਮਿਆਦ ਹੁੰਦੀ ਨਹੀਂ।
ਹੂੰ ਚੰਗੀ ਇਹ ਬਾਈ ਦੋ ਚਾਰ ਦਿਨਾਂ ਚ ਹਨਾ ਮੈਨੇ।
ਮੈਂ ਬਾਕੀ ਬਰੇਲੀ ਚੱਲਣ ਵਾਲੀ ਹੈ, ਬਰੇਲੀ ਮੈਂ ਚੱਲਣ ਵਾਲੀ ਹੈ ਉਹ ਮੈਂ ਲਗਭਗ ਆ ਤਿੰਨ ਚਾਰ ਦਿਨ ਤੱਕ ਆਪਣੇ ਕੋਲ ਬਰੇਲੀ ਵਾਲਾ ਮਾਲ ਆ ਜਾਣਾ ਸ਼ੁਰੂ ਹੋ ਜੂ।
ਸਹੀ ਹੈ ਜੀ, ਬਰੇਲੀ ਵਾਲਾ ਮਾਲ ਆ ਜੀ, ਜਦ ਬਰੇਲੀ ਵਾਲਾ ਮਾਲ ਮਿੱਤਰੋ ਆਇਆ ਨਾ।
ਬਿਲਕੁਲ ਬਿਲਕੁਲ
ਬਾਕੀ ਇਹਦਾ ਰੇਟ ਸੱਠ ਸੱਤਰ ਚੰਗੀ ਦਾ। ਆਹ ਜਿਹੜੀ ਦਾਗੀ ਹੋ ਗਈ ਹੈ ਪੈਂਤੀ ਵਿਕੇ ਚਾਲੀ ਵਿਕੇ ਹਨਾ, ਜੋ ਜੀ ਕੁਆਲਿਟੀ।
ਹੈ ਕਿਸੇ ਭਾਵੇਂ ਕਿ ਕੱਢਣੀ ਦਾ ਸ਼ਨੀਵਾਰ ਹੈ, ਕੱਲ ਕੱਲ ਐਤਵਾਰ ਹੈ।
ਸਹੀ ਹੈ। ਅੱਜ ਕਿਹੜੀ ਚੀਜ਼ ਜ਼ਿਆਦਾ ਤੇਜ਼ ਲੱਗਦੀ ਹੈ? ਤੇਜ਼ੀ
ਅੱਜ ਥੋੜਾ ਮਿਰਚ ਦਾ ਮਾਹੌਲ ਠੀਕ ਹੈ, ਹਰੀ ਮਿਰਚ ਦਾ।
ਮਿਰਚ ਦਾ ਮਾਹੌਲ ਠੀਕ ਹੈ, ਹਰੀ ਮਿਰਚ ਦਾ ਹਨਾ।
ਹਾਂਜੀ ਹਾਂਜੀ, ਬਾਕੀ ਆਲ ਓਵਰ ਠੀਕ ਹੈ ਸੌਦਾ, ਕੋਈ ਇਹੋ ਜਿਹੀ ਗਾਹਕ ਹੈਗਾ ਅੱਜ, ਕੱਲ ਗਾਹਕ ਹੈ ਨਹੀਂ ਸੀਗਾ।
ਸਹੀ ਹੈ ਜੀ। ਤੇ ਹਾਂ ਸਹੀ ਹੈ ਜੀ। ਤੇ ਬਾਕੀ ਆ ਜਾਓ ਕਰਾਂ ਦੀ ਹੋਰ ਵੀ ਵੀਡੀਓ 'ਚ ਰੇਟ ਵਿਖਾਉਂਦੇ ਤੁਹਾਨੂੰ, ਜਿਵੇਂ ਜਿਵੇਂ ਰੇਟ ਇੱਧਰ ਬਾਈ ਆਈ ਜਾਂਦੇ ਆਪਣੇ ਕੋਲੇ ਤੇ ਉਵੇਂ ਉਵੇਂ ਆਪਾਂ ਤੁਹਾਨੂੰ ਗਿਣਾਈ ਜਾਣੇ ਆ ਬਾਈ ਹਨਾ।
ਹਾਂਜੀ ਹਾਂਜੀ,
ਤੇ ਇੱਧਰ ਬਾਈ ਆ ਫਲੀਆਂ ਪਈਆਂ, ਬਾਈ ਤੋਂ ਰੇਟ ਪੁੱਛਦਾ ਬਾਈ ਇਹਨਾਂ ਦਾ ਕੀ ਚੱਲੀ ਜਾਂਦਾ। ਹੋਰ ਬਾਈ ਕੀ ਹਾਲ ਚਾਲ ਆ ਭਰਾ, ਠੀਕ ਹੈ ਜੀ? ਹੋਰ ਭਰਾ ਕੀ ਹਾਲ ਆ ਬਾਈ, ਠੀਕ ਹੈ? ਲੈ ਬਾਈ ਇੱਧਰ ਬੀਨ ਫਲੀ ਆ ਗਈ ਆ ਤੇ ਬਾਈ ਤੋਂ ਰੇਟ ਰੂਟ ਪੁੱਛਦਾ ਬਾਈ ਇਹਦਾ ਕੀ ਚੱਲੀ ਜਾਂਦਾ, ਕਿਹੜੀ ਸਾਈਡ ਤੋਂ ਬਾਈ, ਕਿਹੜੀ ਸਾਈਡ ਤੋਂ ਆ ਗਈ ਇਹ? ਸੱਠ ਪੈਂਹਠ ਰੁਪਏ। ਕਿੱਥੋਂ ਆਈ ਭਰਾ ਇਹ, ਮੰਗਾਈ ਕਿੱਥੋਂ? ਹਾਂਜੀ ਸੋਲਣ ਤੋਂ। ਲੈ ਬਾਈ ਸੋਲਣ ਤੋਂ ਆਉਂਦੀ ਹੈ ਇਹ ਬੀਨ ਫਲੀ, ਜੇ ਕਿਸੇ ਨੂੰ ਚਾਹੀਦੀ ਹੋਵੇ ਵੀਰ ਭਰਾ ਦਾ ਨੰਬਰ ਵੀ ਦੇ ਦੇ। ਪੈਂਹਠ ਸੱਤਰ ਰੁਪਏ ਕਿਲੋ ਦੇ ਨੇੜੇ ਤੇ ਜਿਹੜੀ ਆਹ ਵਿਕੀ ਜਾਂਦੀ ਆ ਬਾਈ। ਇਹ ਤੁਹਾਨੂੰ ਇਕੱਠਾ ਕਰੇਟ ਲੈਣਾ ਪੈਂਦਾ ਜੀ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਹੋਊਗਾ ਵਜਨ ਜੀ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਜਿਹੜਾ ਕਰੇਟ ਆ ਤੁਹਾਨੂੰ ਕਿਲੋ ਦਾ ਰੇਟ ਨਹੀਂ ਜਾਣੀ ਹੈ, ਇਕੱਠਾ ਮਾਲ ਸ਼ਾਲ ਜਿਹੜਾ ਇੱਧਰ ਚੱਕਣਾ ਪੈਣਾ ਜੀ। ਬੰਦ ਗੋਭੀ ਆ ਗਈ ਬਾਈ। ਬਾਈ ਆ ਬੰਦ ਗੋਭੀ ਕਿਹੜੀ ਸਾਈਡ ਤੋਂ ਆ ਗਈ ਜੀ?
ਕੁੱਲੂ ਤੋਂ ਬਰੋਡ ਬਰੋਡ ਵੈਲੀ।
ਬਰੋਡ ਵੈਲੀ। ਆਹ ਬਰੋਡ ਵੈਲੀ ਤੋਂ ਆਇਆ ਬਾਈ ਮਾਲ ਸਾਰਾ ਵਿਖਾ ਦਿੰਦੇ ਤੁਹਾਨੂੰ ਵੀਡੀਓ ਦੇ ਵਿੱਚ, ਤੇ ਬਾਈ ਦਾ ਨੰਬਰ ਵੀ ਦੇ ਕੇ ਜਾਵਾਂਗੇ ਅਣ ਤੇ। ਇਹਦਾ ਭਰਾ ਅੱਜ ਦਾ ਰੇਟ ਕਿੰਨਾ ਰਹੇਗਾ ਜੀ?
ਇਹ ਵੀ ਅਠਾਈ ਤੀਹ ਰੁਪਏ ਕਿਲੋ।
ਅਠਾਈ ਤੀਹ। ਅੱਜ ਤੇਜ਼ੀ ਲੱਗਦੀ ਹੈ ਜੀ ਥੋੜੀ ਥੋੜੀ,
ਉਹ ਵਿਆਹ ਸ਼ਾਦੀ ਹੈਗੇ ਨੇ, ਉਹਦੇ ਕਰਕੇ ਥੋੜੀ ਜਿਹੀ ਗੱਲ,
ਹੁਣ ਵਿਆਹ ਸ਼ਾਦੀ ਖੁੱਲ ਗਏ ਜੀ ਹਨਾ ਦਸਹਿਰੇ ਤੋਂ।
ਉਹਦੇ ਕਰਕੇ ਗਾਹਕ ਹੈ।
ਸਹੀ ਹੈ। ਜੇ ਕੋਈ ਵਿਆਹ ਸ਼ਾਦੀ ਵਾਲਾ ਵੀਰ ਭਰਾ ਤੁਹਾਨੂੰ ਫੋਨ ਕਰਕੇ ਆਉਣਾ ਚਾਹੁੰਦਾ ਜਾਂ ਮਾਲ ਸ਼ਾਲ ਪਾਉਣਾ ਚਾਹੁੰਦਾ,
ਉਹਨੇ ਆਇਆ ਨਾ ਪਰਚੂਨ ਕੰਮ ਹੈ, ਉਹ ਬਾਹਰ ਜਿਹੜੇ ਪੈਂਦੇ ਨੇ, ਅਸੀਂ ਨਹੀਂ ਵੇਚਦੇ ਹੈਗੇ ਪਰਚੂਨ ਕੰਮ।
ਸਹੀ ਹੈ ਜੀ। ਜੇ ਕੋਈ ਵਪਾਰੀ ਵੀਰ ਨੇ ਕਨੈਕਟ ਕਰਨਾ ਹੋਵੇ ਉਹ ਕਰ।
ਹਾਂ, ਵਪਾਰੀ ਵਪਾਰੀ ਆ ਜਾਵੇ, ਕੋਈ ਵਪਾਰੀ ਨੇ ਲੈ ਕੇ ਆਣਾ।
ਹਾਂਜੀ, ਫੋਨ ਨੰਬਰ ਕਿੰਨਾ ਜੀ ਆਪਣਾ?
ਬਾਹਠ ਅੱਠ ਸੌ ਦੋ ਪਝੱਤਰ ਸੱਤ ਨੜਿਨਵੇਂ, ਚਾਰ ਨੰਬਰ ਦੁਕਾਨ।
ਠੀਕ ਹੈ ਜੀ, ਬਾਹਠ ਅੱਠ ਸੌ ਦੋ ਪਝੱਤਰ ਸੱਤ ਨੜਿਨਵੇਂ, ਚਾਰ ਨੰਬਰ ਦੁਕਾਨ ਤੇ ਖੜੇ ਆ ਬਾਈ। ਜੇ ਕਿਸੇ ਵੀਰ ਭਰਾ ਨੇ ਇਕੱਠਾ ਮਾਲ ਸ਼ਾਲ ਚੱਕਣਾ ਹੁੰਦਾ ਹਨਾ, ਤੇ ਬਾਈ ਨੂੰ ਫੋਨ ਕਰ ਲਿਆ ਕਰੋ ਜੀ। ਪਰਚੂਨ ਵਾਲੇ ਵੀਰ ਭਰਾ ਨਾ ਫੋਨ ਕਰਿਓ ਜੇ। ਤੇ ਆਹ ਰੇਟ ਜਿਹੜੇ ਮਿੱਤਰੋ ਇਧਰ ਚੱਲੀ ਜਾਂਦੇ ਬੀਨ ਫਲੀ ਦੇ ਤੇ ਬੰਦ ਗੋਭੀ ਦੇ ਬਾਈ ਹਨਾ। ਤੇ ਆ ਜਾ ਕਰਾਂ ਜੀ ਹੋਰ ਵੈਰਾਈਟੀਆਂ ਜਿਹੜੀਆਂ ਵਿਖਾਉਂਦੇ ਆ ਤੁਹਾਨੂੰ ਮੰਡੀ ਦੇ ਵਿੱਚ ਕੀ ਕੀ ਚੱਲੀ ਜਾਂਦਾ ਜੀ ਮਾਲ। ਇੱਧਰ ਗੋਭੀ ਬਹੁਤ ਸੋਹਣੀ ਪਈ ਆ ਬਾਈ, ਆਹ ਪਤਾ ਨਹੀਂ ਆਹ ਸ਼ਿਮਲੇ ਵਾਲੀ ਗੋਭੀ ਆ ਗਈ ਜੀ, ਇਹ ਬੜੀ ਚਿੱਟੀ ਕੱਢੀ ਹੈ ਜੀ। ਹੈਂ, ਇਹ ਕੀ ਰੇਟ ਵਿਕਦੀ ਹੈ ਜੀ ਇਹ?
ਇਹ ਗੋਭੀ ਸ਼ਿਮਲੇ ਵਾਲੀ। ਇਹ ਗੋਭੀ ਵਿਕਦੀ ਹੈ ਜੀ ਪੰਤਾਲੀ ਰੁਪਏ ਕਿਲੋ।
ਇਹ ਪੰਤਾਲੀ ਰੁਪਏ ਬਾਈ, ਯਾਨੀ ਅੱਜ ਟੌਪ ਦਾ ਬਾਜ਼ਾਰ ਹੈਗਾ ਜੀ ਪੰਤਾਲੀ ਦਾ।
ਪੰਤਾਲੀ ਰੁਪਏ।
ਸਹੀ ਹੈ ਜੀ, ਪੰਤਾਲੀ ਪੰਤਾਲੀ ਰੁਪਏ ਕਿਲੋ ਗੋਭੀ ਦਾ ਬਾਜ਼ਾਰ ਬਾਈ ਜਿਹੜਾ।
ਦੇਸੀ ਦਾ ਹੈਗਾ ਵੀਹ ਤੋਂ ਪੱਚੀ ਤੀਹ।
ਆਏ ਵੈਸੇ ਵੀ ਤੇਜ਼ੀ ਹੈ ਜੀ ਹਨਾ, ਸ਼ਨੀਵਾਰ ਕਰਕੇ ਗਾਹਕ ਜ਼ਿਆਦੇ ਆ ਬਾਈ ਤੇ ਤੇਜ਼ੀ ਹੈ।
ਹਾਂ, ਸ਼ਨੀਵਾਰ ਕਰਕੇ।
ਠੀਕ ਹੈ ਜੀ, ਰੇਟ ਦਾ ਓਕੇ ਜੀ। ਤੇ ਆਹ ਰੇਟ ਜਿਹੜੇ ਮਿੱਤਰੋ ਇਧਰ ਚੱਲੀ ਜਾਂਦੇ, ਹੋਰ ਵੀ ਵਿਖਾਉਣੇ ਆ ਬਾਈ। ਜਿਵੇਂ ਇਧਰ ਆਲੂ ਪਏ, ਆਲੂਆਂ ਦੇ ਵਿੱਚ ਕੀ ਬਣਿਆ ਜੀ, ਦੋਵਾਂ ਤਿੰਨਾਂ ਦਿਨਾਂ ਬਾਅਦ ਰਿਪੋਰਟ ਦੇਣ ਲੱਗੇ। ਇੱਧਰ ਵੀ ਆਲੂ ਪਏ ਆ, ਤੁਹਾਨੂੰ ਦੱਸ ਦਿੰਦੇ ਆ, ਇੱਧਰ ਵੀ ਆਲੂ ਪਏ ਆ। ਤੇ ਜਾਨੀ ਸ਼ੂਗਰ ਫ੍ਰੀ ਆਲੂ ਆ ਗਿਆ, ਐਲ ਆਰ ਆ ਗਿਆ, ਡਾਇਮੰਡ ਆ ਗਿਆ ਬਾਈ, ਸਾਰੇ ਆਲੂ। ਸਤਿ ਸ਼੍ਰੀ ਅਕਾਲ ਬਾਈ ਜੀ, ਸਿਹਤਾਂ ਕਾਇਮ ਆ ਜੀ ਆਪਣੀਆਂ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਸਾਹਮਣੇ ਹੀ ਆ, ਫਰਕ ਹੈ ਦੱਸ ਦੇ।
<laughs> ਬਾਈ ਕਿਵੇਂ ਲੱਗਦਾ ਜੀ ਅੱਜ ਆਲੂ ਦੇ ਵਿੱਚ ਕਿਵੇਂ ਆ ਜੀ?
ਆਲੂ ਪਿਆਜ਼ ਦੋਨਾਂ 'ਚ ਸੁਧਾਰ ਹੋ ਜਾਏਗਾ,
ਬੱਲੇ ਬੱਲੇ ਬੱਲੇ, ਕਿਆ ਬਾਤ ਹੈ ਜੀ।
ਪਿਆਜ਼ 'ਚ ਵੀ ਸੁਧਾਰ ਹੋ ਜਾਏਗਾ ਅਗਲੇ ਹਫਤੇ।
ਅੱਛਾ ਹੋ ਜਾਏਗਾ ਜੀ, ਹਲੇ ਹੋਇਆ ਨਹੀਂ ਮਤਲਬ।
ਹੋਇਆ ਨਹੀਂ, ਥੋੜਾ ਜਿਹਾ ਕਰੰਟ ਆ ਜਾਏਗਾ ਲੇਕਿਨ ਥੋੜੀ ਮਾਰਕੀਟ
ਸਹੀ ਹੈ ਜੀ। ਲੈ ਬਈ ਆਲੂ ਵਾਲੇ ਜਿਹੜੇ ਵੀਰ ਭਰਾ ਆਲੂ ਪਿਆਜ਼ ਇਹਨਾਂ ਕੋਲੇ ਮਾੜੀ ਥੋੜੇ ਤੇ ਹੁਣ ਮੁਸਕਰਾਹਟ ਆ ਜਾਣੀ ਚਿਹਰੇ ਤੇ ਬਾਈਆਂ ਦੇ, ਆਲੂ ਦੇ ਵਿੱਚ ਕਰੰਟ ਜਿਹੜਾ ਆ ਜਾਣਾ। ਇਹ ਵਿਆਹ ਸ਼ਾਦੀਆਂ ਕਰਕੇ ਜੀ, ਵਿਆਹ ਸ਼ਾਦੀਆਂ ਕਰਕੇ ਆਪ।
ਵਿਆਹ ਸ਼ਾਦੀਆਂ ਕਰਕੇ ਟੈਂਪਰੇਰੀ ਹੈ ਉਹ ਵੀ ਆ।
ਸਹੀ ਹੈ ਜੀ।
ਮੈਰੀ ਵਿਆਹ ਸ਼ਾਦੀਆਂ ਚੱਲ ਪੈਂਦੀਆਂ ਨੇ ਨਾ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ, ਗਾਹਕ ਖੁੱਲ ਜਾਂਦਾ।
ਹਾਂ, ਅੱਜ ਦਾ ਬਾਜ਼ਾਰ ਕੀ ਹੈ ਜੀ? ਸੱਤ ਸੌ ਤੱਕ ਵਿਕ ਰਿਹਾ,
ਨਹੀਂ ਨਹੀਂ, ਸੱਤ ਸੌ ਦਾ ਨਹੀਂਗਾ ਨਾ, ਸਾਢੇ ਛੇ ਸੌ ਪੌਣੇ ਸੱਤ ਸੌ ਹੈ ਅੱਛਾ ਮਾਲ, ਉਹ ਵੀ ਕਿਸੇ ਕਿਸੇ ਕੋਲ ਹੈ, ਇੱਕ ਦੋ ਜਣੇ ਕੋਲ ਬਸ।
ਛੇ ਸੌ ਤੱਕ ਜੀ। ਸਾਢੇ ਸਹੀ ਹੈ ਜੀ, ਸਾਢੇ ਛੇ ਸੌ ਤੋਂ ਲੈ ਕੇ ਪੌਣੇ ਸੱਤ ਸੌ ਤੱਕ ਜਿਹੜਾ ਮਾਲ ਵਿਕੀ ਜਾਂਦਾ ਆਲੂ ਦਾ ਬਾਈ। ਨਾ ਇੱਧਰ ਗਾਹਕ ਤੁਸੀਂ ਦੇਖ ਸਕਦੇ ਆ, ਗਾਹਕ ਆਈ ਜਾਂਦੇ ਆ ਫਿਲਹਾਲ। ਤੇ ਉਧਰ ਮਾੜਾ ਹਾਲ ਸੀਗਾ ਜੀ। ਸਹੀ, ਕੁੱਕੜ ਬੋਲਣਗੇ।
ਮੈਂ ਕਹਿੰਦਾ ਉਹ ਦਿਨ ਕੁੱਕੜ ਬੋਲਣਗੇ।
ਪਿਆਜ਼ ਦਾ ਪਿਆਜ਼ ਦਾ ਵੀ ਦੱਸ ਦਿਓ ਜੀ ਦੋ ਕੁ ਮਿੰਟਾਂ ਦੇ ਵਿੱਚ ਵਿੱਚ।
ਪਿਆਜ਼ ਥੋੜਾ ਜਿਹਾ ਅਗਲੇ ਹਫਤੇ ਸੁਧਾਰ ਹੋ ਜਾਏਗਾ, ਹਾਲੇ ਤਾਂ ਕੋਈ ਨਹੀਂ ਹੈ। ਥੋੜਾ ਜਿਹਾ ਕਿ
ਕੀ ਲੱਗਦਾ ਉਹ ਉਹਦਾ ਵੀ ਵਿਆਹ ਸ਼ਾਦੀਆਂ ਕਰਕੇ ਜੀ?
ਵਿਆਹ ਸ਼ਾਦੀਆਂ ਕਰਕੇ ਥੋੜਾ ਜਿਹਾ ਕਿ ਅੱਛੇ ਮਾਲ ਆ ਨਹੀਂ ਰਹੇ, ਉਹਦੇ ਕਰਕੇ ਕੰਡੀਸ਼ਨ ਥੋੜੀ ਜਿਹੀ ਹਲਕਾ ਹੈ, ਡਾਵਾ ਡੋਲ ਜਿਹੀ ਹੈ।
ਸਹੀ ਹੈ ਜੀ, ਡਾਵਾਂ ਡੋਲ ਜੀ ਹੈ ਜੀ।
ਅੱਛੇ ਵਧੀਆ ਮਾਲ ਦੀ ਕੰਡੀਸ਼ਨ ਹੈਗੀ ਹੈ, ਗਾਹਕ ਮੰਗਦਾ ਪਰ ਅੱਛਾ ਮਾਲ ਹੈ ਨਹੀਂਗਾ।
ਸਹੀ ਹੈ ਜੀ। ਅੱਜ ਦਾ ਰੇਟ ਕਿੰਨਾ ਜੀ ਅੱਜ ਦਾ ਵੈਸੇ?
ਰੇਟ ਉਹੀ ਹੈ, ਕੋਈ ਤੇਜ਼ੀ ਨਹੀਂ ਹੈਗੀ, ਪਰ ਇਹ ਕਿ ਜਦੋਂ ਵਿਕਰੀ ਖੁੱਲ ਜਾਂਦੀ ਹੈ ਤਾਂ ਸੁਧਾਰ ਹੋ ਜਾਂਦਾ।
ਤੇ ਚੌਦਾਂ। ਸਹੀ ਹੈ ਜੀ।
ਸੇਲ ਦੇ ਅਕੋਰਡਿੰਗ ਹੁੰਦਾ, ਜੇ ਸੇਲ ਖੁੱਲੇਗੀ ਤਾਂ ਸੁਧਾਰ ਹੋਏਗਾ।
ਸੋਲਾਂ ਪੰਦਰਾਂ ਤੱਕ ਹੈਗਾ ਟੌਪ ਦਾ ਜੀ।
ਹਾਂ, ਸੋਲਾਂ ਰੁਪਏ ਤੱਕ ਹੈਗਾ, ਪੰਦਰਾਂ ਵੀ ਸੋਲਾਂ ਰੁਪਏ ਤੱਕ।
ਪੰਦਰਾਂ ਸੋਲਾਂ ਤੱਕ ਟੌਪ। ਲੈ ਬਈ ਬਾਰਾਂ ਵਾਲਾ ਵੀ ਮਿਲ ਜਾਣਾ, ਚੌਦਾਂ ਵਾਲਾ ਵੀ ਮਿਲ ਜਾਣਾ, ਪਰ ਪੰਦਰਾਂ ਸੋਲਾਂ ਰੁਪਏ ਟੌਪ ਦਾ ਰੇਟ ਜਿਹੜਾ ਜੀ।
ਹਾਂ, ਸੋਲਾਂ ਰੁਪਏ ਮਿਲ ਜਾਏਗਾ, ਪਰ ਪਿੱਛੋਂ ਪੜਤਾ ਨਹੀਂ ਹੈ ਨਾਸਿਕ ਤੋਂ।
ਸਹੀ ਹੈ ਜੀ, ਸਹੀ ਹੈ ਬਾਈ। ਲੈ ਬਾਈ ਆਹ ਸੀਗੀ ਅੱਜ ਦੀ ਪਿਆਜ਼ ਦੀ ਤੇ ਆਲੂ ਦੀ ਰਿਪੋਰਟ। ਆਪਣਾ ਨੰਬਰ ਕਿੰਨਾ ਸੀਗਾ ਜੀ?
ਸਤਾਨਵੇਂ ਅੱਠ ਸੌ ਛੇ ਪੰਜਾਹ ਜ਼ੀਰੋ ਛਿਆਲੀ।
ਸਤਾਨਵੇਂ ਅੱਠ ਸੌ ਛੇ ਪੰਜਾਹ ਜ਼ੀਰੋ ਛਿਆਲੀ ਬਾਈ ਨੇ। ਠੀਕ ਹੈ ਬਾਈ ਜੀ, ਮਿਹਰਬਾਨੀ ਭਰਾ। ਅੱਜ ਬਾਈ ਜੀ ਬੀਜੀ ਤਾਂ ਕਰਕੇ ਟਾਈਮ ਥੋੜਾ ਲੈ ਕੇ, ਕਿਉਂਕਿ ਗਾਹਕ ਅੱਜ ਜ਼ਿਆਦੇ ਆ ਬਾਈ, ਸ਼ਨੀਵਾਰ ਨੂੰ ਗਾਹਕ ਮੰਡੀ ਦੇ ਵਿੱਚ ਜ਼ਿਆਦੇ ਆ, ਤਾਂ ਕਰਕੇ ਅੱਜ ਆਪਾਂ ਟਾਈਮ ਥੋੜਾ ਥੋੜਾ ਹੀ ਲੈਣਾ ਸੇਠਾਂ ਤੋਂ। ਤੇ ਗੋਭੀ ਪਰ ਬਹੁਤ ਆਈ ਪਈ ਯਾਰ, ਗੋਭੀ ਅੱਜ ਆਈ ਦੀ ਗੱਲ ਨਹੀਂ, ਗੋਭੀ 'ਚ ਤੇਜ਼ੀ ਵੀ ਜ਼ਰੂਰ ਆ ਤੇ ਪਰ ਗੋਭੀ ਮੰਡੀ ਦੇ ਵਿੱਚ ਆਈ ਵੀ ਬਹੁਤ ਪਈ ਆ ਬਾਈ। ਇੱਥੋਂ ਲੈ ਕੇ ਉਹ ਸਾਹਮਣੇ ਤੱਕ ਜਾਣੀ ਗੋਭੀ ਗੋਭੀ ਤੁਹਾਨੂੰ ਦਿਸੂਗੀ। ਵਧੀਆ ਵਧੀਆ ਬਾਈ, ਪੰਜਾਬ ਦੀ ਗੋਭੀ ਜਾਣੀ ਫੁੱਲ ਚਰਚਾ ਦੇ ਵਿੱਚ ਇਸ ਟਾਈਮ ਜਿਹੜੀ, ਮਤਲਬ ਲੈ ਬਾਈ ਮੰਡੀ ਭਰੀ ਪਈ ਆ ਗੋਭੀ ਨਾਲ, ਤੇ ਪਰ ਤੇਜ਼ ਵੀ ਬਹੁਤ ਆ ਬਾਈ। ਬਾਈ ਅੱਜ ਸਿਰੇ ਦਾ ਕਿੰਨਾ ਜਾਵੜਾ ਰੇਟ ਆ?
ਅੱਜ ਤਾਂ ਸਮਝ ਲਾ ਤੂੰ ਵੀਹ ਤੋਂ ਤੀਹ
ਵੀਹ ਤੋਂ ਤੀਹ। ਲੈ ਯਾਰ ਚਾਲੀ ਚਾਲੀ ਵੇਚੀ ਜਾਂਦੇ ਕਈ ਤਾਂ ਸਵੇ ਸਵੇਰੇ ਵਿਕੀ ਨਹੀਂ ਚਾਲੀ, ਤੜਕੇ ਦੀ ਗੱਲ ਸੀ ਇਸ ਟਾਈਮ।
ਕਾਹਨੂੰ ਵੇਚੀ ਜਾਂਦੇ ਨੇ। ਉਹ ਹਾਈ ਜਿਹੜੇ ਹਾਈਬ੍ਰਿਡ ਇੱਕ ਅੱਧਾ ਥੋਕ ਵਿਕਿਆ, ਉਹ ਹਾਈਬ੍ਰਿਡ ਹੁੰਦਾ ਜਿਵੇਂ
ਹਾਂ, ਜਾਂ ਹਿਮਾਚਲ ਵਾਲੀ ਮਾੜੀ ਮੋਟੀ ਤੇ ਜਾਣਾ, ਹਿਮਾਚਲ ਵਾਲੀ ਉਹਦੇ ਕਰਕੇ ਡਾਊਨ ਹੋ।
ਆ ਹਿਮਾਚਲ ਵਾਲੀ ਆਈ ਆ ਜਾਂ ਉਹਦੇ ਕਰਕੇ ਇਹ ਡਾਊਨ ਹੋ ਗਈ।
ਇਹਦਾ ਰੇਟ ਆਪਣੀ ਦੁਕਾਨ ਤੇ ਤੀਹ ਕੁ ਚੱਲਿਆ ਜਾਣੀ, ਵੀਹ ਤੋਂ ਲੈ ਕੇ ਤੀਹ ਤੱਕ।
ਹਾਂ, ਵੀਹ ਤੋਂ
ਲੈ ਬਈ ਵੀਹ ਤੇ ਖੀਰੇ ਦਾ ਬਾਜ਼ਾਰ ਬਾਈ ਜਿਵੇਂ ਆ ਪਿਆ ਦੇਸੀ
ਖੀਰਾ ਵਿਕਿਆ ਸਮਝ ਲਾ ਤੂੰ ਅੱਠ ਤੋਂ ਦਸ
ਅੱਠ ਤੋਂ ਦਸ ਰੁਪਏ ਦੇਸੀ, ਚੈਣੇ ਦਾ ਵੱਧ ਹੋਊਗਾ ਨਾ।
ਦੇਸੀ। ਹਾਂ ਹਾਂ।
ਲੈ ਬਈ ਅੱਠ ਤੋਂ ਦਸ ਰੁਪਏ ਜਿਹੜਾ, ਨਹੀਂ ਟੌਪ ਕੁਆਲਿਟੀ ਦਸ ਹੀ ਗਿਆ ਇਹ। ਲੈ ਬਈ ਦਸ ਦਸ ਰੁਪਏ ਜਿਹੜਾ ਖੀਰਾ, ਦੇਸੀ ਖੀਰਾ ਹੋਲਸੇਲ ਦਾ ਰੇਟ। ਬਈ ਇੱਕ ਗੱਲ ਤੁਹਾਨੂੰ ਦੱਸ ਦਿੰਦੇ ਆ, ਰੇਹੜੀਆਂ ਤੇ ਨਾ ਭਾਲਿਓ ਦਸ ਰੁਪਏ, ਜਿਵੇਂ ਆਹ ਲਿਫਾਫਾ ਪਿਆ, ਆਹ ਲਿਫਾਫਾ ਪਿਆ ਇਕੱਠਾ ਚੱਕਣਾ ਪੈਂਦਾ, ਗੋਭੀ ਦਾ ਵੀ ਲਿਫਾਫਾ ਤੁਹਾਨੂੰ ਇਹ ਇਕੱਠਾ ਚੱਕਣਾ ਪੈਂਦਾ ਬਈ ਮਾਲ ਹਨਾ। ਕਦੇ ਰੇਹੜੀ ਵਾਲਿਆਂ ਨਾਲ ਤੁਸੀਂ ਜੁਦਾਈ ਕਰਿਓ ਬਾਈ ਯਾਰ ਵੀਡੀਓ ਦਾ ਦਸ ਰੁਪਈਏ, ਦਸ ਇਹ ਪੰਦਰਾਂ ਵੀਹ ਪੱਚੀ ਤੀਹ ਪੈ ਜਾਂਦਾ ਹੁੰਦਾ ਬਾਈ, ਕਿਉਂਕਿ ਖਰਚੇ ਖੁਰਚੇ ਪੈ ਕੇ ਮਾੜਾ ਮੋਟਾ ਖਰਾਬ ਨਿਕਲ ਜੇ, ਦੋ ਤਿੰਨ ਕਿਲੋ ਮਾਲ ਵਿੱਚੋਂ ਖਰਾਬ ਨਿਕਲ ਜੇ, ਤੇ ਬਾਕੀ ਜੋ ਝੋਕ ਜਾਂਦੀ ਆ ਮੰਨ ਲਓ ਘੱਟ ਤਾਂ ਕੋਈ ਨਹੀਂ ਲੈਂਦਾ ਯਾਰ। ਜੇ ਕਿਲੋ ਖੀਰੇ ਲੈਣੇ ਆ ਕਿਸੇ ਨੇ, ਅਗਲੇ ਨੇ ਕਹਿਣਾ ਬਾਈ ਵੱਧ ਪਾ ਥੋੜੇ ਜਿਹੇ, ਇੱਕ ਅੱਧੇ ਖੀਰੇ ਉਹ ਕਰਕੇ, ਤੇ ਤਾਂ ਕਰਕੇ ਇਹਨਾਂ ਨੂੰ ਪੱਲੇ ਵੀ ਪੈ ਜਾਂਦੇ ਬਾਈ ਕਈ ਵਾਰੀ ਹਨਾ। ਆਹ ਰੌਲਾ ਹੁੰਦਾ ਕਿ ਆ ਮਾਲ ਸ਼ਾਲ ਇਕੱਠੇ ਦਾ ਰੇਟ ਹੁੰਦਾ, ਜਿਵੇਂ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਕਿਲੋ ਜਿਹੜਾ ਖੀਰੇ। ਕੀ ਹਾਲ ਹੈ ਜੀ?
ਠੀਕ ਆ, ਗੋਭੀ ਵੇਚ ਕੇ ਸਾਜਰੇ
ਅੱਜ ਗੋਭੀ ਵੇਚ ਕੇ ਅੱਜ ਮੇਰੇ ਚਿਹਰੇ ਤੇ ਮਹਿਕਾ ਜੀ ਅੱਜ ਲੱਗਦਾ, ਅੱਜ ਤੇਜ਼ ਵਿਕੀ ਆ ਗੋਭੀ ਆਪਣੀ।
ਸਾਜਰੇ ਵੇਲੇ ਆਹ ਦੇਖ। ਹਾਂ ਯਾਰ,
ਕੀ ਰੇਟ ਲੱਗੀ ਵੇ ਆਪਣੀ ਗੋਭੀ ਅੱਜ?
ਤੇਤੀ ਰੁਪਏ ਵਿਕਿਆ ਵੀਰੇ ਤੇ
ਤੇਤੀ। ਬੱਲੇ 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 ਬੱਲੇ, ਚਾਲੀ ਵੀ ਲੱਗੀ ਅੱਜ ਹਨਾ ਬਾਈ ਗੋਭੀ ਦਾ ਰੇਟ ਅੱਜ ਮਿੱਤਰੋ ਅੱਜ ਸਹੀ ਹੈ ਜੀ।
ਚਾਲੀ ਵੀ ਲੱਗੀ ਆ ਵੀਰੇ।
ਲੈ ਬਈ ਇਧਰ ਬਾਕੀ ਟਮਾਟਰਾਂ ਬਾਰੇ ਗੱਲ ਕਰਦੇ ਆ, ਕਹਿੰਦੇ ਟਮਾਟਰਾਂ ਦਾ ਵੀ ਕਹਿੰਦੇ ਅੱਜ ਜ਼ੋਰ ਪੂਰਾ ਪਿਆ, ਟਮਾਟਰ ਵੀ ਕਹਿੰਦੇ ਅੱਜ ਵਾਹਵਾ ਆਇਆ ਪਿਆ ਮੰਡੀ ਦੇ ਵਿੱਚ, ਪਰ ਰੇਟ ਵੀ ਕਹਿੰਦੇ ਅੱਜ ਬਈ ਬਣਿਆ ਹੋਊਗਾ। ਤੇ ਆਹ ਵੇਖੋ ਇਹਦਾ ਟਮਾਟਰ ਟਮਾਟਰ ਟਮਾਟਰਾਂ ਦੇ ਸਾਹਮਣੇ ਵੇਖੋ ਉਧਰ ਕਰਾਂ ਦੀ ਬਾਈ ਕਰੇਟ ਤੇ ਕਰੇਟ ਕਰੇਟ, ਆ ਸਾਰਾ ਟਮਾਟਰ ਹੀ ਪਿਆ ਬਾਈ, ਗੱਡੀ ਲੋਡ ਹੋ ਗਿਆ ਆ। ਤੇ ਬਾਈ ਦਾ ਬਾਈ ਦਾ ਬਾਈ ਰੇਟ ਕੀ ਮੰਗੀ ਨੇ, ਕੀ ਰੇਟ ਮੰਗੀ ਨੇ ਬਾਈ ਅੱਜ ਫਿਰ ਟਮਾਟਰ ਦਾ?
सात सौ रुपये दिया।
ਸੱਤ ਸੌ ਰੁਪਈਆ ਕਰੇਟ। ਇਹ ਕੀ ਕੀ ਕਿੰਨਾ ਵਜਨ ਆ?
इनमें पच्चीस किलो वजन होता है।
ਪੱਚੀ ਕਿਲੋ ਵਜਨ ਆ ਬਾਈ, ਸੱਤ ਸੌ ਰੁਪਈਏ ਦਾ ਕਰੇਟ ਆ। ਹਿਸਾਬ ਕਿਤਾਬ ਤੁਸੀਂ ਲਾਉਣਾ ਹੁਣ ਕੈਲਕੂਲੇਟਰ ਚੱਕ ਕੇ। ਬਾਈ ਕੀ ਹਾਲ ਚਾਲ ਆ? ਠੀਕ ਠਾਕ ਆ? ਤੇ ਠੀਕ ਆ, ਅੱਜ ਟਮਾਟਰ ਤੇਜ਼ ਆ ਬਾਈ ਵੈਸੇ ਥੋੜਾ ਥੋੜਾ?
ਨਹੀਂ, ਠੀਕ ਹੈ, ਉਹੀ ਰੇਟ ਹੈ ਜੀ।
ਠੀਕ ਹੈ ਰੇਟ। ਕਿਲੋ ਦਾ ਹਿਸਾਬ ਨਾਲ ਕੀ ਪਈ ਜਾਂਦਾ ਆਪਾਂ ਨੂੰ?
ਕਿਲੋ ਉਧਰ ਤੀਹ ਕੁ ਰੁਪਏ ਮਿਲ ਰਿਹਾ, ਅਠਾਈ ਤੀਹ ਦੇ।
ਤੀਹ ਰੁਪਈਏ ਦੇ ਨੇੜੇ ਆ ਗਿਆ ਬਾਈ, ਆ ਗਿਆ। ਹੋਰ ਤੀਹ ਤੀਹ ਰੁਪਈਏ ਦੇ ਹਿਸਾਬ ਨਾਲ ਜਿਹੜਾ ਬਾਈ ਜਾਂਦੇ ਪਈ ਜਾਂਦਾ ਜੀ। ਠੀਕ ਠਾਕ ਆ? ਬੱਲੇ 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 ਬੱਲੇ।
ਲੈ ਬਈ ਇੱਧਰ ਬਾਈ ਕੋਲੇ ਚੱਲਦੇ ਆ, ਤੇ ਪੇਠੇ ਪਏ ਇੱਧਰ ਬਾਈ, ਤੇ ਅੱਲਾ ਪਾਈਆਂ ਇੱਧਰ ਬਾਈ ਹਨਾ, ਤੇ ਹੋਰ ਵੈਰਾਈਟੀਆਂ। ਬਾਈ ਕੀ ਹਾਲ ਚਾਲ ਆ ਭਰਾ, ਸਿਹਤਾਂ ਕਿਵੇਂ ਆਪਣੀਆਂ? ਬਈ ਆਪਣੀ ਦੁਕਾਨ ਤੇ ਕੀ ਵੇਚਦਾ ਟਮਾਟਰ ਅੱਜ ਫਿਰ ਰੇਟ?
ਪੱਚੀ ਰੁਪਏ ਕਿਲੋ ਜੀ।
ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਬਾਈ ਟਮਾਟਰ ਜਿਹੜਾ ਵਿਕ ਗਿਆ।
ਉਹ ਵੀ
ਹੋਰ ਭਰਾ ਸਾਰੀ ਵੈਰਾਈਟੀ ਗਿਣਾਉਣੀ ਆ।
ਤੇਰਾਂ ਚੌਦਾਂ ਰੁਪਏ ਲੋਕੀ ਅੱਜ।
ਤੇਰਾਂ ਚੌਦਾਂ ਰੁਪਏ ਲੋਕੀ ਆ ਬਾਈ, ਲੋਕੀ ਦੂਜੇ ਨਾਲ ਸਮਝ ਲੈ, ਬੰਦੇ ਨਾਲ ਸਮਝ ਲੈ, ਲੋਕੀ ਇੱਧਰ ਕਹਿੰਦੇ ਆ।
ਪੇਠੇ ਪੇਠਾ ਗਿਆਰਾਂ ਬਾਰਾਂ,
ਪੇਠਾ ਗਿਆਰਾਂ ਬਾਰਾਂ, ਜੁਗਣੀ ਬਾਈ ਪੰਦਰਾਂ ਰੁਪਏ ਕਿਲੋ।
ਪੰਦਰਾਂ ਰੁਪਏ ਕਿਲੋ।
ਤੇ ਇੱਧਰ ਤੋਰੀਆਂ ਪਈਆਂ ਬਾਈ ਜਿਵੇਂ, ਤੋਰੀ ਵੀ ਪੰਦਰਾਂ ਰੁਪਏ।
ਤੋਰੀ ਵੀ ਪੰਦਰਾਂ ਰੁਪਏ ਕਿਲੋ।
ਚੈਣਾ ਖੀਰਾ ਬਾਈ, ਚੈਣਾ ਖੀਰਾ ਬਾਈ ਪੈਂਤੀ ਰੁਪਏ ਕਿਲੋ।
ਚਾਈਨਾ ਖੀਰਾ ਪੈਂਤੀ ਰੁਪਏ ਕਿਲੋ।
ਬਾਕੀ ਸਾਰੇ ਰੇਟ ਗਿਣਾ ਦੇ ਆ। ਜਿਵੇਂ ਬਾਈ ਇੱਧਰ ਅਧਕਰ ਪਿਆ, ਇਹ ਵੀ ਆਪਣਾ ਹੀ।
ਇਹ ਚਾਲੀ ਰੁਪਏ ਕਿਲੋ ਨਹੀਂ, ਆਪਣੇ ਵਿਕਿਆ ਪਿਆ ਆ ਦੇਖੋ, ਇਹੀ ਸੀਗਾ।
ਠੀਕ ਆ। ਅੱਛਾ ਆਹ ਵਾਲਾ ਵਿਕਿਆ ਪਿਆ ਚਾਲੀ ਰੁਪਏ। ਅੱਛਾ ਇਹ ਬਈ ਕੁਆਲਿਟੀ ਹੁਣ ਇਹੋ ਜਿਹੀ ਆਉਂਦੀ
ਇਹ ਸਭ ਤੋਂ ਬੈਸਟ ਹੈ ਹਿਮਾਚਲੀ।
ਨਹੀਂ, ਇਹ ਜਿਹੜੀ ਹੁਣ ਇਹੋ ਜਿਹਾ ਹੀ ਆਊ, ਨਵਾਂ ਚੱਲਿਆ ਇਹ ਹਿਮਾਚਲ ਦੀ ਸਾਈਡ ਦਾ ਹੈ, ਹੈ ਪੁਰਾਣਾ ਅਧਕਰੀ।
ਹਾਂ ਹਾਂ, ਇਹ ਨਵਾਂ ਨਹੀਂ, ਹਿਮਾਚਲ ਦਾ। ਹਾਂ ਹਾਂ
ਚਾਲੀ ਚਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਆਹ ਕੁਆਲਿਟੀ ਆਈ ਜਾਂਦੀ ਹੈ ਬਾਈ, ਤੁਸੀਂ ਵੇਖ ਲਓ ਅਧਕਰ ਦੀ ਲਾਲ ਜਿਹੇ ਰੰਗ ਚ ਆਈ ਜਾਂਦਾ। ਤੇ ਲਸਣ ਦਾ ਵੀ ਯਾਰ ਕਿੰਨਾ ਕੁ ਬਾਈ?
ਹਾਂਜੀ। ਲਸਣ ਇਹ ਹਿਮਾਚਲ ਵਾਲਾ ਨੱਬੇ ਰੁਪਏ ਕਿਲੋ ਵਿਕੇ ਟੌਪ ਦਾ।
ਨੱਬੇ ਰੁਪਏ ਟੌਪ ਦਾ।
ਹਾਂ, ਜਿਹੜਾ ਦੂਸਰਾ ਲੋਕਲ ਹੈ ਪੰਤਾਲੀ ਰੁਪਏ ਕਿਲੋ।
ਕਰੰਟ ਅੱਗੇ ਨਾਲੋਂ ਥੋੜਾ ਜਿਹਾ ਹਨਾ, ਅੱਗੇ ਜਿਵੇਂ ਅੱਸੀ ਅੱਸੀ ਰੁਪਏ ਵਿਕਦਾ ਸੀ ਭਰਾ, ਹੁਣ ਨੱਬੇ ਨੱਬੇ ਹੋ ਗਿਆ ਹਨਾ।
ਹਾਂ, ਉਹ ਦੇਖੋ ਅੰਦਰ ਦੇਖ ਲਓ, ਆਇਓ।
ਲੈ ਬਈ ਬਾਈ ਦਾ ਨੰਬਰ ਵੀ ਦੇ ਕੇ ਆਵਾਂਗੇ ਤੁਹਾਨੂੰ।
ਹਾਂਜੀ ਹਾਂਜੀ, ਉਹ ਸ਼ਕਰਕੰਦੀ ਆਈ ਹੈ, ਦੇਖ ਲਓ,
ਲੈ ਬਾਈ ਸ਼ਕਰਕੰਦੀ ਆ ਗਈ, ਹੁਣ ਠੰਡ ਆ ਗਈ ਹੈ ਕਹਿੰਦੇ ਨੇੜੇ ਨੇੜੇ, ਤੇ ਪੰਦਰਾਂ ਵੀਹ ਦਿਨਾਂ ਠੰਡ ਪੈਣ ਲੱਗ ਪੈਣੀ। ਤੇ ਸ਼ਕਰਕੰਦੀ ਮਿੱਤਰੋ ਤੁਸੀਂ ਖਾਇਆ ਕਰੋ। ਕੀ ਰੇਟ ਜਾਂਦੀ ਬਾਈ?
ਪੱਚੀ ਤੋਂ ਤੀਹ।
ਪੱਚੀ ਤੋਂ ਤੀਹ ਰੁਪਏ। ਇੱਧਰ ਵੀ ਕਰ ਲਓ ਬਾਈ, ਕੋਈ ਨਹੀਂ। ਪੱਚੀ ਤੋਂ ਤੀਹ ਰੁਪਏ ਦੇ ਹਿਸਾਬ ਨਾਲ ਜਿਹੜਾ ਆਹ ਮਾਲ ਵਿਕੀ ਜਾਂਦਾ ਬਾਈ ਹਨਾ ਬਾਈ। ਤੇ ਬਾਕੀ ਸਾਰੇ ਰੇਟ ਬਣਾਏ ਬਾਈ। ਪਰਮਲ ਦਾ ਰੇਟ ਕਿੰਨਾ?
ਇਹ ਵੀਹ ਰੁਪਏ ਕਿਲੋ ਹੈ।
ਵੀਹ ਰੁਪਏ ਕਿਲੋ। ਲੈ ਬਾਈ ਜੇ ਕੋਈ ਮੇਰਾ ਵੀਰ ਭਰਾ ਆਪਣੀ ਦੁਕਾਨ ਤੇ ਆਉਣਾ ਚਾਹੁੰਦਾ ਜੀ, ਕੋਈ ਵਪਾਰੀ ਕਨੈਕਟ ਕਰੇ ਨਾ, ਕਿੱਥੇ ਜੇ ਖੜੇ ਆਪਾਂ ਗਿਣਾ ਦਿਓ ਜੀ ਮਾੜਾ ਦੱਸਿਓ।
ਇਹ ਸਬਜ਼ੀ ਮੰਡੀ ਅਮਲੋਹ ਰੋਡ ਖੰਨਾ।
ਸਹੀ ਹੈ ਜੀ।
ਹਾਂ,
ਤੇ ਜਤਿੰਦਰ ਕੁਮਾਰ ਐਂਡ ਕੰਪਨੀ, ਕਿੰਨੀ ਨੰਬਰ ਦੁਕਾਨ ਹੈ ਜੀ ਇਹ?
ਗਿਆਰਾਂ ਨੰਬਰ,
ਗਿਆਰਾਂ ਨੰਬਰ, ਗਿਆਰਾਂ ਨੰਬਰ ਦੁਕਾਨ ਤੇ ਖੜੇ ਆ ਬਾਈ। ਤੇ ਬਾਈ ਦਾ ਨੰਬਰ ਸ਼ੇਅਰ ਕਰਨ ਲੱਗੇ, ਕਿੰਨਾ ਜੀ?
ਅਠਾਨਵੇਂ ਅੱਠ ਸੌ ਬਿਆਸੀ ਇੱਕੀ ਛੇ ਸੌ ਬਾਰਾਂ,
ਅਠਾਨਵੇਂ ਅੱਠ ਬਿਆਸੀ ਇੱਕੀ ਛੇ ਸੌ ਬਾਰਾਂ ਬਾਈ ਹੈ ਨਾ, ਬਾਈ ਦਾ ਨੰਬਰ ਆ ਗਿਆ।
ਬਾਰਾਂ।
ਕਨੈਕਟ ਬਾਈ ਨਾਲ ਕਰ ਲਓ, ਜਿਹੜੇ ਰੇਟ ਕਰਾਏ ਸਾਰਾ ਮਾਲ ਚੱਲ ਤੁਹਾਨੂੰ ਮਿਲ ਜਾਣਾ ਜੀ। ਹੋਰ ਭਰਾ ਠੀਕ ਹੈ ਜੀ? ਲਓ ਬਾਈ, ਤੇ ਆਹ ਰੇਟ ਜਿਹੜੇ ਮਿੱਤਰੋ ਅੱਜ ਖੰਨੇ ਮੰਡੀ ਦੇ ਵਿੱਚ ਚੱਲੇ ਆ ਬਾਈ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ, ਤੇ ਜੇ ਚੰਗੀ ਲੱਗਦੀ ਹੈ ਵੀਡੀਓ, ਤੇ ਜੇ ਬਾਕੀ ਕੋਈ ਹੋਰ ਵੀ ਰੇਟ ਵੇਖਣੇ ਹੁੰਦੇ ਆ, ਹੋਰ ਕਈ ਰੇਟ ਰਹਿ ਜਾਂਦੇ ਆ, ਉਹ ਵੀ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਭਰਾ ਹਨਾ। ਤੇ ਆਹ ਗੋਭੀ ਵੇਲੋ ਇੱਧਰ ਜਿਹੜੀ ਪਾਣੀ ਚ ਆਈ ਹੈ, ਖਰਾਬ ਹੋ ਗਈ ਜਿਹੜੀ ਬਾਈ। ਇਹ ਨੀਵਾਂ ਮਾਨ ਸੀ ਬਾਈ,
ਹਾਂ, ਗੋਭੀ ਤਾਂ ਐਸੀਆਂ ਵੈਸੀਆਂ ਹੀ ਨੇ।
ਚੰਗੀ ਕੁਆਲਿਟੀ ਵੀ ਆਈ ਆ ਹੈਂ। ਤੇ ਇੱਧਰ ਖੜੇ ਆ ਬਾਈ, ਇੱਧਰ ਤਾਂ ਗੋਭੀ ਪਈ ਆ ਫਿਲਹਾਲ, ਗੋਭੀ ਦਾ ਰੇਟ ਦਾ ਹੋਇਆ। ਕੀ ਹਾਲ ਆ ਜੀ?
ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਅੱਜ ਲੱਗਦਾ ਜੀ ਤੇਜੀ ਤੂਜੀ ਮੈਨੂੰ ਲੱਗਦਾ ਅੱਜ ਫਰਕ ਹੈ ਜੀ ਅੱਜ ਥੋੜਾ ਜਿਹਾ।
ਨਹੀਂ ਨਹੀਂ ਨਹੀਂ, ਅੱਜ ਅੱਜ ਮੁੰਡੇ ਦੀ ਰਿਪੋਰਟ
ਅੱਜ ਸੇਠਾਂ ਦੇ ਚਿਹਰੇ ਖੜੇ ਆ ਨਾਲੇ ਕਿਸਾਨਾਂ ਦੇ ਲੱਗਦਾ।
ਮਜ਼ੇ ਆਏ ਕੋਈ ਨਹੀਂ।
ਅੱਛਾ ਮਰ ਜਾਏ, ਗਾਹਕ ਤਾਂ ਜ਼ਿਆਦੇ ਆ ਜੀ ਅੱਜ ਵੈਸੇ।
ਮੰਡੀ 'ਚ ਗਾਹਕ ਜ਼ਿਆਦੇ ਆ।
ਹਾਂ ਤੇ ਆ ਲਈ ਜੀ, ਇਹ ਕੁਆਲਿਟੀ ਦਾ ਫਰਕ ਹੈ ਜੀ।
ਗੋਭੀ ਅਠਾਰਾਂ ਵੀਹ ਰੁਪਏ ਆ, ਗੋਭੀ ਅਠਾਰਾਂ ਵੀਹ।
ਵੈਸੇ ਅੱਜ ਕਹਿੰਦੇ ਆ ਵੀ ਪੈਂਤੀ ਪੈਂਤੀ ਚਾਲੀ ਚਾਲੀ ਦਾ ਬਾਜ਼ਾਰ ਚ ਤੀਹ ਤੀਹ ਪੈਂਤੀ ਪੈਂਤੀ ਵੇਚ ਗਈਆਂ।
ਵਧੀਆ ਗੋਭੀਆਂ ਵਿਕਿਆ ਤੀਹ ਪੈਂਤੀ,
ਆ ਭੜਥੇ ਦਾ ਕੀ ਰੇਟ ਹੈ ਜੀ ਇਹਦਾ? ਪਿਆ ਫਰਕ ਜੀ
ਬੈਂਗਣਾ ਵਿਕਿਆ ਚੌਦਾਂ ਪੰਦਰਾਂ ਰੁਪਏ।
ਚੌਦਾਂ ਪੰਦਰਾਂ ਰੁਪਏ। ਲੈ ਬਈ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਰੁਪਏ ਰੇਟ ਆ ਜੀ। ਤੇ ਭਿੰਡੀ ਦੀ ਕੁਆਲਿਟੀ ਵੇਖੀਏ ਭਲਾ ਕਿਵੇਂ ਆ ਬਾਈ। ਭਿੰਡੀ ਟੌਪ ਦੀ ਕਿੰਨੇ ਵਿਕੀ ਆ ਬਾਈ?
ਵੀਹ ਰੁਪਈਏ। ਲੈ ਬਾਈ ਵੀਹ ਵੀਹ ਰੁਪਈਏ ਕਿਲੋ ਦੇ ਹਿਸਾਬ ਨਾਲ ਜਿਹੜੀ ਆ ਭਿੰਡੀ ਵਿਕੀ ਜਾਂਦੀ ਆ। ਤੁਹਾਨੂੰ ਦੱਸ ਦਿੰਦੇ ਬਾਈ ਚੰਗੀ ਭਿੰਡੀ ਜਿਹੜੀ ਗਈ ਪੱਚੀ ਕੋਈ ਪੱਚੀ ਪੱਚੀ ਦਾ ਰੇਟ ਹੈਗਾ ਜਾਨੀ ਹਨਾ।
ਚੰਗੀ ਵਿਕੇ ਪੱਚੀ ਰੁਪਏ।
ਤੇ ਇਹ ਬਾਈ ਹੈ ਤਾਜੀ ਵੈਸੇ ਹੈ ਤਾਜੀ ਆ ਵੀਹ ਵੀਹ ਰੁਪਈਏ ਦੇ ਹਿਸਾਬ ਨਾਲ।
ਤਾਜੀ ਤਾਜੀ।
ਬਾਈ ਕੁਆਲਿਟੀ ਦਾ ਵੀ ਫਰਕ ਹੁੰਦਾ, ਤੁਹਾਨੂੰ ਦੱਸ ਦਿੰਦੇ ਕੋਈ ਚੀਜ਼ ਇੱਥੇ ਵੀਹ ਵੀ ਵਿਕਦੀ ਆ ਤੇ ਜੇ ਚੰਗੀ ਕੁਆਲਿਟੀ ਹੁੰਦੀ ਆ ਪੈਂਤੀ ਵੀ ਵਿਕਦੀ ਆ ਨਾ ਬਈ। ਇਹ ਗੱਲ ਜ਼ਰੂਰ ਨੋਟ ਰੱਖਿਆ ਕਰੋ ਜੇ ਮੇਰਾ ਵੀਰ ਭਰਾ, ਕੁਆਲਿਟੀ ਬਹੁਤ ਮੈਟਰ ਕਰਦੀ ਆ। ਕਿਸੇ ਦੁਕਾਨ ਤੇ ਕਈ ਵਾਰੀ ਚੰਗੀ ਕੁਆਲਿਟੀ ਆਉਂਦੀ ਆ, ਕੱਲ ਨੂੰ ਇਹ ਦੁਕਾਨ ਤੇ ਕੋਈ ਚੰਗੀ ਗੋਭੀ ਆ ਗਈ, ਕੋਈ ਪਤਾ ਨਹੀਂ ਪੰਤਾਲੀ ਇੱਧਰ ਵਿਕ ਜੇ ਬਾਈ ਹਨਾ। ਕੁਆਲਿਟੀ ਕੁਆਲਿਟੀ ਦਾ ਫਰਕ ਆ ਮਿੱਤਰੋ ਇਹ, ਤੇ ਇਹ ਜੇ ਹਿਸਾਬ ਕਿਤਾਬ ਜ਼ਰੂਰ ਰੱਖਿਆ ਕਰੋ ਜਿੱਥੇ।
ਆਲੂ ਦਾ ਵੀ ਬਣਾ ਦੀ ਅੱਜ, ਆ ਜਾਓ, ਆਲੂ ਦਾ ਵੀ ਬਣਾ ਦੀ ਅੱਜ।
ਹਾਂਜੀ ਆਲੂ ਦਾ ਵੀ ਬਣਾਈਏ ਚਲੋ ਜੀ। ਹੋਰ ਬਾਈ ਕੀ ਹਾਲ ਚਾਲ ਹੈ ਜੀ? ਤੇ ਆਲੂ ਜੇ ਮਿੱਤਰੋ ਤੁਸੀਂ ਸਰਦਾਰ ਸਾਹਿਬ ਕੋਲੇ ਚੱਕਣਾ ਜੀ, ਇੱਧਰ ਪਿਆ ਆਲੂ, ਇੱਧਰ ਪਿਆ ਜੀ ਆਲੂ ਅੱਜ।
ਦਾਤਾ ਰਾਮ, ਉਹ ਦਾਤਾ ਰਾਮ, ਆਲੂ ਦੀ ਰਿਪੋਰਟ ਦੱਸ, ਕਿਹੜਾ ਆਲੂ ਕੀ ਭਾਅ ਵਾ?
ਹਾਂਜੀ ਆਲੂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਬਾਈ ਜੀ, ਸਿੱਧਾ ਕਿਵੇਂ ਆਪਣਾ ਜੀ?
ਘੱਟੋ ਘੱਟ ਵੱਧ ਤੋਂ ਵੱਧ।
ਬਈ ਆਲੂ ਚ ਕਰੰਟ ਕਹਿੰਦੇ ਆਉਣ ਵਾਲਾ ਜੀ, ਹਫ਼ਤੇ ਤੱਕ ਬਣੂਗੀ ਗੱਲ?
ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਕਰੰਟ ਆਵੇ।
ਨਹੀਂ ਆਦੇ ਵਿਆਹ ਸ਼ਾਦੀਆਂ ਬਾਈ ਜੀ ਸ਼ੁਰੂ ਹੋ ਰਹੇ ਆ, ਕਹਿੰਦੇ ਆਊਗਾ ਕਰੰਟ ਤਾਂ।
ਇੱਥੇ ਇੱਕ ਵਿਕਦਾ ਰਹੂਗਾ।
ਇੱਥੇ ਕੀ ਵਿਕਦਾ? ਕਿੰਨੇ ਦਾ ਟੌਪ ਕੁਆਲਿਟੀ ਆਪਣੇ ਕੋਲੇ ਆਲੂ ਜਿਹੜਾ ਮੰਨ ਲਓ ਸ਼ੂਗਰ ਫ੍ਰੀ ਪਿਆ, ਕੀ ਰੇਟ ਦੇਈ ਜਾਂਦੇ ਆ ਜੀ?
ਛੇ ਸੌ ਰੁਪਏ ਦਾ।
ਛੇ ਸੌ ਦਾ। ਕੋਈ ਸਾਢੇ ਛੇ ਸੌ ਪੌਣੇ ਸੱਤ ਸੌ ਵਿਕਦਾ ਜੀ ਕੋਈ ਗੱਟਾ?
ਨਹੀਂ ਹੋ ਸਕਦਾ ਕੋਈ ਬਹੁਤ ਵਧੀਆ ਲਾਟ ਸਾਢੇ ਛੇ ਸੌ ਵਿਕਦਾ ਹੋਵੇ।
ਕੋਈ ਬਹੁਤ ਵਧੀਆ ਲਾਟ ਆ ਜੀ ਹਨਾ, ਸ਼ੂਗਰ ਫ੍ਰੀ ਆ ਇਹ। ਤੇ ਐਲ ਆਰ ਦਾ ਜੀ
ਐਲ ਆਰ ਪੰਜ ਸੌ ਰੁਪਏ।
ਪੰਜ ਸੌ। ਅੱਛਾ ਇੱਕ ਗੱਲ ਮੈਂ ਵੇਖੀ ਆ, ਇੱਥੇ ਐਲ ਆਰ ਦੀ ਡਿਮਾਂਡ ਘੱਟ ਆ ਜੀ ਖੰਨੇ ਇੱਥੇ ਨੇੜੇ।
ਹਾਂ, ਖੰਨੇ ਮੰਡੀ ਘੱਟ ਹੈ। ਹਾਂ ਜੀ,
ਇੱਥੇ ਜਿਵੇਂ ਮੰਨ ਲਓ ਆਮ ਮੰਡੀਆਂ ਦੇ ਵਿੱਚ ਐਲ ਆਰ ਵੀ ਬਰਾਬਰ ਹੀ ਰਹਿੰਦਾ ਹੁੰਦਾ ਡਾਇਮੰਡ ਦੇ, ਜਿੰਨਾ
ਖੰਨੇ ਮੰਡੀ ਥੋੜਾ ਜਿਹਾ ਘੱਟ ਰਹਿੰਦਾ।
ਇੱਥੇ ਐਲ ਆਰ ਨਹੀਂ ਵਿਕਦਾ ਹਨਾ ਇੰਨਾ। ਲੈ ਬਈ ਐਲ ਆਰ ਦਾ ਤੁਸੀਂ ਜੇ ਇੱਥੋਂ ਮੰਨ ਲਓ ਮਾਲ ਸ਼ਾਲ ਚੱਕਣਾ ਪੰਜ ਸੌ ਰੁਪਏ ਦੇ ਹਿਸਾਬ ਨਾਲ ਚੱਕ ਲਿਓ। ਛੇ ਸੌ ਸਾਢੇ ਛੇ ਸੌ ਵਾਲਾ ਗੱਟਾ ਉਹ ਪਿਆ ਜੀ, ਛੇ ਸੌ ਵਾਲਾ ਆਹ ਪਿਆ ਜੀ। ਲੈ ਬਈ ਛੇ ਸੌ ਦਾ ਆਹ ਪਿਆ ਜੀ ਹਨਾ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਵੇਖਾਂਗੇ ਬਾਈ ਕੀ ਰਹਿੰਦਾ ਜੀ। ਠੀਕ ਹੈ ਬਾਈ ਜੀ, ਮਿਹਰਬਾਨੀ ਭਰਾ ਰਿਪੋਰਟ ਦੇ ਨਾਲ ਤੇ ਵਧੀਆ ਜੀ। ਢਾਈ ਸੌ ਰੁਪਏ ਦੀ ਪੰਜ ਕਿਲੋ ਆ ਬਾਈ ਇਹ, ਤੇ ਪੰਜਾਹ ਰੁਪਏ ਦੀ ਕਿਲੋ ਆ। ਲੈ ਬਾਈ ਤੇ ਇੱਧਰ ਜਿਹੜੀ ਜਿਮੀਕੰਦ ਪਈ ਆ, ਤੇ ਜਿਮੀਕੰਦ ਦਾ ਰੇਟ ਜ਼ਰੂਰ ਦੱਸ ਦਿੰਦੇ ਆ ਬਾਈ। ਤੇ ਹਾਂ ਜਿਮੀਕੰਦ ਦਾ ਲੈ ਬਾਈ ਅੱਸੀ ਰੁਪਏ ਕਿਲੋ।
ਅੱਸੀ ਰੁਪਏ ਜੀ।
ਲੈ ਬਈ ਆਹ ਅੱਸੀ ਰੁਪਏ ਕਿਲੋ ਆ, ਤੇ ਆਹ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੀਆਂ ਗਾਜਰਾਂ ਇੱਧਰ ਵਿਕੀ ਜਾਂਦੀਆਂ ਬਾਈ। ਆਹ ਵੈਰਾਈਟੀ ਦੱਸਣੀ ਆ ਸਾਰਿਆਂ ਨੇ ਕਿਹੜੀ ਆ ਵੈਸੇ ਸਾਨੂੰ ਤਾਂ ਪਤਾ ਬਾਈ। ਤੇ ਹਰੇ ਕੇਲੇ ਵੀ ਮੰਡੀ ਦੇ ਵਿੱਚ ਆਈ, ਕਈਆਂ ਨੂੰ ਪਤਾ ਨਹੀਂ ਲੱਗਣੇ ਇਹ ਕੇਲੇ ਆ। ਹੈਂ ਸਬਜ਼ੀ ਵਾਲਾ ਕੇਲਾ ਬਾਈ ਮੰਡੀ ਦੇ ਵਿੱਚ ਆਉਂਦਾ, ਜੇ ਤੁਸੀਂ ਸਬਜ਼ੀ ਸੁਬਜ਼ੀ ਬਣਾਉਣੀ ਇਹਦੀ ਬਣਾ ਸਕਦੇ ਆ ਮੇਰਾ ਵੀਰ ਭਰਾ। ਤੇ ਇਹਦਾ ਰੇਟ ਰੇਟ ਕੀ ਰਹਿੰਦਾ ਬਾਈ ਇਹਦਾ? ਹੈਂ ਹੈਂ ਬਾਈ ਇਹਦਾ ਕੀ ਰਹਿੰਦਾ ਰੇਟ ਜੀ?
ਇਹਦਾ ਇਹਦਾ ਵੀਹ ਰੁਪਏ ਕਿਲੋ ਹੈ ਵੀਰੇ।
ਕੇਲੇ ਲੈ ਬਾਈ ਜਿਹੜੇ ਪੱਕੇ ਕੇਲੇ ਆ ਕਹਿੰਦੇ ਹੁੰਦੇ ਵੀ ਪੈਂਤੀ ਪੈਂਤੀ ਮਿਲਦੇ ਆ, ਤੇ ਆ ਕੱਚੇ ਕੇਲੇ ਜਿਹੜੇ ਵੀਹ ਵੀਹ ਰੁਪਈਏ ਕਿਲੋ ਜਿਹੜੇ ਤੁਸੀਂ ਸਬਜ਼ੀ ਬਣਾ ਸਕਦੇ ਆ ਘਰੇ ਬਾਈ। ਤੇ ਜਿਨ੍ਹਾਂ ਨੂੰ ਹਿਸਾਬ ਆ ਵਹੀ ਤਾਂ ਨਹੀਂ ਬਣਾਈ ਕਦੇ ਆਪਾਂ ਤਾਂ, ਤੇ ਕਹਿੰਦੇ ਆ ਵੀ ਬਣਾਉਂਦੇ ਆ ਬਾਈ ਇਧਰ ਸਬਜ਼ੀ ਹਨਾ। ਤੇ ਇਧਰ ਮੂਲੀਆਂ ਦਾ ਰੇਟ ਪੁੱਛਦੇ ਆ ਬਾਈਆਂ ਤੋਂ, ਮੂਲੀਆਂ ਮਾਲੀਆਂ ਵੇਚੀ ਜਾਂਦੇ, ਕੀ ਹਿਸਾਬ ਨਾਲ ਬਾਈ ਚਕਾਈ ਜਾਂਦੇ ਇਧਰ ਮੂਲੀਆਂ। ਆਹ ਵੇਖੋ ਇਧਰ, ਬੱਲੇ ਬੱਲੇ ਬੱਲੇ, ਕੀ ਹਾਲ ਆ ਬਾਈ? ਠੀਕ ਠਾਕ ਆ? ਕੀ ਰੇਟ ਚੱਕੀ ਜਾਂਦੇ ਅੱਜ ਫਿਰ ਮੂਲੀ? ਹੈਂ ਆਹ ਵੇਲਾ ਭਰੇ ਜਾਂਦੇ ਲਫਾਫੇ ਬਾਈ ਲੱਗੇ ਪਏ ਆ ਇਧਰ, ਕਹਿੰਦੇ ਜੀ ਮੂਲੀਆਂ ਵਾਲੇ ਪਰੌਂਠੇ ਬਣਾਉਣਗੇ ਅੱਜ।
ਉਹ ਬਸ ਤੀਹ ਰੁਪਏ ਕਿਲੋ ਪਾਇਆ ਜੀ।
ਕੀ ਕੀ ਰੇਟ ਕਰਤੀ ਬਾਈ ਅੱਜ? ਤੀਹ ਰੁਪਈਏ ਕਿਲੋ ਚੱਕਤੀ ਜੇ। ਸਣੇ ਪੱਤੇ ਕਿ ਪੱਤੇ ਲਾ ਕੇ? ਪੱਤੇ ਵਿੱਚ ਦੇ ਲੈਣੇ।
ਲੈ ਬਈ ਤੀਹ ਰੁਪਈਏ ਕਿਲੋ ਬਈ, ਪੱਤੇ ਪੁੱਤੇ ਵਿੱਚ ਹੀ ਆ, ਤੁਹਾਨੂੰ ਦੱਸ ਦਿੰਦੇ ਕਦੇ ਇੱਥੇ ਮੁੜ ਕੇ ਪੱਤੇ ਲਾਹ ਲਾ ਕੇ ਤੋਲੀ ਜਾਓਗੇ। ਨਹੀਂ, ਜਿਹੜੀ ਗੱਲ ਸਹੀ ਆ,
ਲਾਈ ਜਾਂਦੇ ਨੇ ਛਿੱਲ, ਛਿੱਲ ਲਾਈ ਜਾਂਦੇ ਨੇ,
ਸਹੀ ਆ।
ਛਿੱਲ ਬਹੁਤ ਲਾਉਂਦੇ ਨੇ ਇਹ।
ਤੀਹ ਤੀਹ ਰੁਪਈਏ ਕਿਲੋ ਬਈ, ਇਹ ਤੁਹਾਨੂੰ ਮਤਲਬ ਸੱਠ ਸੱਠ ਰੁਪਈਏ ਕਿਲੋ ਪੈਣੇ, ਕਿਲੋ ਪੱਤੇ ਆ।
ਉਹ ਤਾਂ ਕਹੇ ਇਹਦੇ ਚ ਬਚਣਾ ਕੀ ਹੈ, ਕੁਛ ਨਹੀਂ ਹੈਗਾ। ਸਹੀ ਗੱਲ ਹੈ ਜੀ।
ਸਹੀ ਗੱਲ। ਲੈ ਬਈ ਆਹ ਸੀਗੇ ਅੱਜ ਦੇ ਤਾਜ਼ੇ ਰੇਟ ਖੰਨੇ ਮੰਡੀ ਦੇ। ਇੱਧਰ ਧਨੀਆ ਪਿਆ, ਧਨੀਆ ਦਾ ਰੇਟ ਵੀ ਗਿਣਾ ਦਿੰਦੇ ਆ। ਤੇ ਇਹ ਇਹ ਬਾਈ ਪਰਚੂਨ ਵੇਚਦਾ ਢਾਈ ਸੌ ਰੁਪਈਏ ਕਿਲੋ ਪਰਚੂਨ।
ਢਾਈ ਸੌ ਰੁਪਏ ਕਿਲੋ।
ਹਾਂ,
ਤੇ ਮੈਂ ਹੋਲਸੇਲ ਦਾ ਰੇਟ ਕੀ ਹੋਊਗਾ?
ਹੋਲਸੇਲ ਦਾ ਰੇਟ।
ਹੈ ਹੋਲਸੇਲ ਦਾ ਰੇਟ ਕਿੰਨਾ ਬਾਈ ਆ ਧਨੀਏ ਦਾ?
होलसेल का जी एक सौ तीस रुपये किलो जी।
ਹਾਂ, ਇੱਕ ਸੌ ਤੀਹ ਰੁਪਈਏ ਤੇ ਜਿਹੜਾ ਪਰਚੂਨ ਢਾਈ ਸੌ ਰੁਪਈਏ।
नहीं, एक सौ साठ रुपये किलो।
ਹਾਂ, ਇੱਕ ਸੌ ਸੱਠ। ਠੀਕ ਹੈ, ਠੀਕ ਹੈ, ਠੀਕ ਹੈ,
कहाँ खड़े हैं कस्टमर खड़े पूछ लो क्या बात हो रहा हो।
ਸਹੀ। ਨਹੀਂ ਨਹੀਂ ਸਹੀ ਆ। ਹੋਰ ਸੁਣਾ, ਸਿੱਧਾ ਕਾਮ ਆ ਯਾਰ, ਭਾਵੇਂ ਦੋ ਸੌ ਵੇਚ ਲਾ, ਆਪਾਂ ਨੂੰ ਕੀ ਆ, ਤੇ ਤੇਰੀ ਚੀਜ਼ ਆ। ਹਾਂ ਲੈ ਬਈ, ਆਪਣਾ ਤਾਂ ਕੰਮ ਹੁੰਦਾ ਮੇਨ ਹੋਲਸੇਲ ਦੇ ਰੇਟ ਕਰਨਾ। ਇੱਕ ਸੌ ਤੀਹ ਤੀਹ ਰੁਪਈਏ ਦੇ ਹਿਸਾਬ ਨਾਲ ਜਿਹੜਾ ਇਹ ਦੂਜਾ ਹੋਲਸੇਲ ਦਾ ਰੇਟ ਆ, ਤੇ ਬਾਕੀ ਗਾਂਹ ਦੋ ਸੌ ਵਿਕੇ, ਢਾਈ ਸੌ ਵਿਕੇ, ਇਹਨਾਂ ਦੀ ਮਿਹਨਤ ਆ, ਵੀਰ ਦੀ ਮਿਹਨਤ ਆ ਨਾ। ਤੇ ਪਾਲਕ ਦਾ ਰੇਟ ਬਾਈ
ਚਾਲੀ ਰੁਪਏ ਗੁੱਟੀ ਜੀ।
ਚਾਲੀ ਰੁਪਈਏ ਦੀ ਗੁੱਟੀ। ਲੈ ਬਈ, ਚਾਲੀ ਚਾਲੀ ਰੁਪਈਏ ਦੀ ਗੁੱਟੀ ਜਿਹੜੀ ਇਹ ਪਾਲਕ ਦੀ ਚੱਲੀ ਜਾਂਦੀ ਹੈ ਨਾ। ਤੇ ਆ ਜਕਰਾਂ ਦੀ ਹੋਰ ਇੱਧਰ ਬਹਿਣੇ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਰਹਿ ਗਈਆਂ ਜੀ, ਕਿਹੜੀਆਂ ਕਿਹੜੀਆਂ ਲੈ ਗਏ ਮਿੱਤਰੋ। ਤੇ ਮੰਡੀ 'ਚ ਕੁਰਬਲ ਕੁਰਬਲ ਅੱਜ ਜਿਹੜੀ ਪੂਰੀ ਸੀਗੀ ਬਾਈ, ਤੇ ਗਾਹਕ ਬਹੁਤ ਸੀਗਾ ਅੱਜ ਸ਼ਨੀਵਾਰ ਕਰਕੇ। ਸਾਰੀ ਇੱਧਰਲੀ ਮੰਡੀ ਦਾ ਗੇੜਾ ਜਿਹੜਾ ਆ ਗਿਆ ਜੀ। ਤੇ ਲਸਣ ਦਾ ਰੇਟ ਤੁਹਾਨੂੰ ਦੱਸੇ ਸੱਤਰ ਸੱਤਰ ਅੱਸੀ ਅੱਸੀ ਰੁਪਈਏ ਦੇ ਨੇੜੇ ਤੇੜ, ਸੱਠ ਵਾਲਾ ਵੀ ਮਿਲ ਜਾਣਾ ਬਾਈ, ਸੱਤਰ ਵਾਲਾ ਵੀ ਮਿਲ ਜਾਣਾ, ਅੱਸੀ ਵਾਲਾ ਵੀ, ਜਿਹੋ ਜਿਹੀ ਕੁਆਲਿਟੀ ਆ ਉਹ ਜਿਹਾ ਤੁਹਾਨੂੰ ਲਸਣ ਜਿਹੜਾ ਬਾਈ ਇੱਥੇ ਮਿਲ ਜਾਣਾ ਜੀ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ। ਤੇ ਠੰਡ ਦੇ ਦਿਨ ਆਉਣੇ ਸ਼ੁਰੂ ਤਾਂ ਸਵੇਰੇ ਸਵੇਰੇ ਹੁਣ ਜਦੋਂ ਮੋਟਰਸਾਈਕਲ ਕੱਢੀ ਦਾ ਨਾ ਬਾਹਰ, ਇੱਕ ਮਿੰਟ ਲੈ ਬਾਈ ਸਵੇਰੇ ਸਵੇਰੇ ਆ ਬਾਈਆਂ ਦੇ ਕਹਿੰਦੇ ਸਾਡੀ ਵੀ ਬਣਾ ਭਰਾ ਵੀਡੀਓ, ਅੱਜ ਅਸੀਂ ਵੀ ਵੇਖਣੀ ਆ। ਹੋਰ ਭਰਾ ਠੀਕ ਆ? ਚਾਹ ਕਿੱਥੋਂ ਲਿਆਂਦੀ ਆ ਬਾਈ? ਕਿਹੜੇ ਬੰਦੇ ਤੋਂ ਲਿਆਂਦੀ ਆ? ਕਿਹੜਾ ਬੰਦਾ ਮਸ਼ਹੂਰ ਹੈ ਚਾਹ ਵਾਲਾ ਇੱਥੇ ਯਾਰ ਮੇਨ? ਹੈਂ, ਇਹ ਵਧੀਆ ਬਣਾਉਂਦਾ ਪੂਰੀ ਠੋਕ ਕੇ। ਹਾਂ ਹਾਂ, ਆਏ ਨਹੀਂ ਪਤਾ ਲੱਗਣਾ, ਇਹ ਤਾਂ ਪੀ ਕੇ ਕੱਲ ਨੂੰ ਵੇਖਾਂਗੇ ਤਜਰਬਾ ਕਰਕੇ ਫਿਰ ਹਨਾ।
ਹੁਣੇ ਬੁਲਾ ਦਿੰਦੇ।
ਨਹੀਂ ਨਹੀਂ, ਹੋਰ ਸੁਣਾ ਕਿਆ ਮੌਸਮ ਦਾ ਫਰਕ ਪੈ ਗਿਆ? ਤੁਸੀਂ ਕਿੱਥੋਂ ਆਉਣੇ ਬਾਈ?
ਆਈ ਖੰਨੇ ਤੋਂ ਜੀ।
ਲੋਕਲ ਖੰਨੇ ਤੋਂ। ਕਿੰਨੇ ਵਜੇ ਆਉਂਦੇ ਸਵੇਰੇ ਮੰਡੀ?
ਆਈ ਪੰਜ ਵਜੇ ਆ ਜਾਂਦੇ ਜੀ।
ਅੱਗੇ ਸਵੇਰੇ ਪੰਜ ਵਜੇ ਦਾ ਮੌਸਮ ਦਾ ਤੇ ਹੁਣ ਪੰਜ ਵਜੇ ਦਾ ਫਰਕ ਹੈਗਾ। ਠੰਡ ਜੀ ਲੱਗਦੀ ਤੜਕੇ, ਹਵਾ ਹਵਾ ਲੱਗਦੀ ਤੜਕੇ ਤੜਕੇ ਤਾਂ ਨਾ। ਜਿਨ੍ਹਾਂ ਨੇ ਉੱਠਣਾ ਅੱਠ ਵਜੇ ਉਹਨਾਂ ਨੂੰ ਨਹੀਂ ਹਲੇ ਪਤਾ ਲੱਗਦਾ, ਜਿਨ੍ਹਾਂ ਨੇ ਸਵੇਰੇ ਚਾਰ ਪੰਜ ਵਜੇ ਉੱਠ ਕੇ ਆਉਣਾ ਉਹਨਾਂ ਨੂੰ ਪਤਾ ਲੱਗ, ਹਾਂ ਉਹਨਾਂ ਨੂੰ ਹਲੇ ਨਹੀਂ ਪਤਾ ਲੱਗਣ ਲੱਗਣਾ, ਉਹਨਾਂ ਨੂੰ ਲੱਗਣ ਲੱਗੂ ਹਲੇ ਪਤਾ ਘੱਟੋ ਘੱਟ ਪੰਦਰਾਂ ਵੀਹ ਮਹੀਨੇ ਬਾਅਦ ਵੀ ਹਾਂ ਫਰਕ ਪੈ ਗਿਆ ਮੌਸਮ ਨੂੰ।
ਜਿਹਨੇ ਬੈਠ ਕੇ ਰਜਾਈ 'ਚ ਚਾਹ ਪਾ ਲੈਣੀ ਹੈ ਜੀ।
ਤੁਸੀਂ ਰੋਜ਼ ਆਉਣਾ, ਤੁਹਾਨੂੰ ਪਤਾ ਪਹਿਲਾਂ ਲੱਗ ਜਾਣਾ ਵੀ ਬਈ ਪੰਜ ਵਜੇ ਯਾਰ ਅੱਗੇ ਕੰਬਲ ਜੇ ਦੀ ਲੋੜ ਨਹੀਂ ਸੀ ਹਨਾ, ਟੋਟੇ ਜਿਹੇ ਦੀ ਅੱਜ ਲੋੜ ਪੈਂਦੀ ਆ ਹਨਾ।
ਉਹਦਾ ਹੈ ਜੀ।
ਸਹੀ ਆ। ਹੋਰ ਭਰਾ ਠੀਕ ਆ? ਲੈ ਬਾਈ, ਤੇ ਆ ਸੀਗੇ ਅੱਜ ਦੇ ਤਾਜ਼ੇ ਰੇਟ ਖੰਨੇ ਮੰਡੀ ਦੇ ਵਿੱਚ ਜਿਹੜੇ ਬਾਈ ਤਾਜ਼ੇ ਤਾਜ਼ੇ ਵਿਖਾਏ ਆ ਵੀਡੀਓ।
ਲੈ ਬਾਈ, ਤੇ ਵੀਡੀਓ ਨੂੰ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ। ਕੱਲ ਨੂੰ ਆਪਾਂ ਸਬਜ਼ੀ ਮੰਡੀ ਦੀ ਵੀਡੀਓ ਬਣਾਉਣੀ ਆ ਤੇ ਉਹ ਸੌਰੀ ਫਲਾਂ ਦੀ ਵੀਡੀਓ, ਤੇ ਫਲਾਂ ਦੀ ਵੀਡੀਓ ਅੱਜ ਬਣੀ ਨਹੀਂ ਕਿਉਂਕਿ ਯਾਰ ਨਾ ਵੀਡੀਓ ਵੱਡੀ ਬਹੁਤ ਹੋ ਜਾਂਦੀ ਹੈ ਬਾਈ, ਸਾਰੀਆਂ ਵੈਰਾਈਟੀਆਂ ਵਿਖਾਉਣੀਆਂ ਹੁੰਦੀਆਂ ਸਬਜ਼ੀ ਮੰਡੀ ਦੇ ਵਿੱਚ ਤੇ ਰਹਿ ਜਾਂਦੀਆਂ। ਹੁਣ ਫਲਾਂ ਦੀ ਵੀਡੀਓ, ਫਲ ਫਲ ਮੰਡੀ ਏਡੀ ਤਕੜੀ ਲੱਗਦੀ ਇੱਥੇ, ਤੇ ਤਾਂ ਕਰਕੇ ਫਲਾਂ ਦੀ ਵੀਡੀਓ ਜਿਹੜੀ ਵੱਡੀ ਹੋ ਜਾਂਦੀ ਆ। ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਭਰਾ ਵੀਡੀਓ ਜੇ ਚੰਗੀ ਲੱਗਦੀ ਆ ਤਾਂ ਨਾ। ਸਬਜ਼ੀ ਮੰਡੀ ਦੀ ਵੀਡੀਓ ਪਰਸੋਂ ਆਊਗੀ, ਕੱਲ ਨੂੰ ਆਊਗੀ ਫਲਾਂ ਦੀ ਵੀਡੀਓ, ਕੱਲ ਨੂੰ ਠੋਕ ਕੇ ਫਿਰ ਬਣਾਵਾਂਗੇ ਬਾਈ। ਸੇ ਕੇਲ ਕੇਲੇ ਕੀ ਰੇਟ ਵਿਕੀ ਜਾਂਦੇ ਕੱਲ ਨੂੰ ਦੱਸਾਂਗੇ ਬਾਈ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ।